ਹਸਕਾ ਵੀ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜਿਵੇਂ ਕਿ ਪਹੁੰਚ ਚੁੱਕੇ ਆ, ਅੱਜ ਬਾਹਲੀਆਂ ਕੈਮ ਕੈਮ ਝੋਟੇ ਲੈ ਕੇ ਆਂਦੇ ਬਾਈ ਇਹਨਾਂ ਨੇ, ਪਰ ਲੇਵੇ ਵੀ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਚੰਗੀਆਂ ਝੋਟੀਆਂ ਨਾਲੇ ਭਾਅ ਵੀ ਇੰਨੇ ਨੇ। ਤੇ ਆਪਾਂ ਸ਼ੁਰੂ ਕਰੀਏ ਬਾਈ ਨਾਲ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ।
ਵਾਕਈ ਬਾਈ ਜੀ ਭਾਅ ਫਿਰ ਅੱਜ ਇੰਨੇ ਨਹੀਂ ਹੋਣੇ ਆ,
ਅੱਜ ਸੰਦੀਪ ਸਿੰਘ ਮਤਲਬ ਕਿ 2023 ਦਾ ਅਲਵਿਦਾ ਵੀ ਮਤਲਬ ਕਿ 24 ਆ ਤੇ 23 ਦਾ ਮਤਲਬ ਕਿ ਲਾਸਟ ਦਾ ਆਫਰ ਹੀ ਦੇ ਕੇ ਜਾਣਾ ਹੈ।
ਲਾਸਟ ਵਾਲਾ ਦਿਨ ਹੀ ਆ ਬਸ, ਖਤਮ ਆ। ਹਾਂਜੀ, ਆਫਰ ਬਿਲਕੁਲ ਜੀ ਬਿਲਕੁਲ,
ਜੈਦੀਆਂ ਮਤਲਬ ਕਿ ਝੋਟੀਆਂ ਚੰਗੀਆਂ ਤੇ ਦੁੱਧ ਵਾਲੀਆਂ ਤੇ ਵਧੀਆ, ਮਤਲਬ ਕਿ ਰੇਟ ਵੀ ਜਾਇਜ਼, ਰੇਟ ਜਾਇਜ਼, ਮਤਲਬ ਕਿ ਇਸ ਕਰਕੇ ਵੀ ਮੁਨਾਫਾ ਜ਼ਰੂਰ ਲੈਣਾ ਵਾ, ਪਰ ਲੈਣਾ ਥੋੜਾ, ਲੈਣਾ ਥੋੜਾ ਵਾ, ਕਿਉਂਕਿ ਗਾੜੀ ਮਹਾਰਾਜ ਦੀ ਕਿਰਪਾ ਨਾਲ 24 ਚੜੇ ਤੇ ਸਾਰਿਆਂ ਦੇ ਵਾਸਤੇ ਮਤਲਬ ਕਿ ਖੁਸ਼ੀਆਂ ਭਰਾ ਆਵੇ, ਮਤਲਬ ਕਿ 24 ਜਿਆਦੀ ਚੰਗੀ ਆ।
ਰੇਟ ਜਾਇਜ਼ ਲੈਣਾ ਥੋੜਾ, ਬਿਲਕੁਲ ਬਿਲਕੁਲ ਜੀ ਬਿਲਕੁਲ। ਆ ਬਸ ਬਾਜੀ ਬਸ ਬਾਜੀ ਬਾਬਾ।
ਇੱਕ ਤਾਂ ਡਾਇਮੰਡ ਸਾਹਣ ਦੀ ਆ, ਮਤਲਬ ਕਿ ਝੋਟੀ ਦੋਂਦੀ, ਹਾਂ ਹਾਂ, ਬਹੁਤ ਜ਼ਿਆਦੀ ਸੰਦੀਪ ਕੱਟੀ ਅਸਲ, ਬਹੁਤ ਕੱਟੀ ਚੰਗੀ, ਦੁੱਧ 13 ਕੁ ਲੀਟਰ ਪਹਿਲੇ ਸੂਏ ਕੱਢਿਆ ਵਾ, ਮਤਲਬ ਕਿ ਐਰਕਾਂ ਜੇ ਕੋਈ ਚੰਗੀ ਸੇਵਾ ਕਰੇ ਤੇ ਦੁੱਧ 15-16 ਕਿਲੋ ਕੱਢੂਗੀ।
ਅੱਛਾ, ਡਾਇਮੰਡ ਤੇ ਲੈ ਕੇ ਆਂਦੀ ਆ, ਵਾਹ। ਲਓ ਜੀ, ਨੀਲੀ ਦੀ ਝੋਟੀ ਲੈ ਕੇ ਆਏ। ਅੱਛਾ, ਹੁਣ ਉਧਰੋਂ ਲੈ ਗਈ ਡਾਇਮੰਡ ਤੇ ਇਧਰੋਂ ਲੱਗੀ ਹੈ।
ਨਹੀਂ, ਇੱਧਰ ਚਲਾਈਏ, ਇਹ ਸੂਈਆਂ ਵਾ ਸੰਦੀਪ, ਇਹਨੂੰ ਸੂਈ ਨੂੰ ਅੱਜ ਹਫਤਾ ਹੋ ਗਿਆ ਮੈਂ ਇਹਨੂੰ।
ਚਲ ਆ ਜਾਓ ਇੱਧਰ ਆ। ਇਹ ਸੂਈਆਂ ਸਾਰੀਆਂ ਜੀ। ਅੱਛਾ ਜੀ,
ਸੱਚਾਈ ਵਾਲਾ ਦੁੱਧ 12 ਤੋਂ 13 ਕਿਲੋ ਆ, 12 ਕਿਲੋ ਹਾਂ।
12-13 ਕਿਲੋ ਬਸ।
ਤੇ ਉਸ ਤਰ੍ਹਾਂ ਬੰਦੇ ਨੇ ਇਹ ਗੱਲ ਕਹੀ ਵੀ 15 ਕਿਲੋ ਦੁੱਧ ਮੈਨੂੰ ਕਰ ਦਿਓ,
ਲਾਸਟ ਵਾਲਾ ਦਿਨ ਤੇ ਸੱਚਾਈ ਬੋਲਣੀ ਆ ਜੀ ਬਿਲਕੁਲ। ਆਹ ਵੇਖੋ ਕਰਾ 12-13 ਕਿਲੋ ਦੁੱਧ ਤੇ ਵੇਖੋ ਲੇਵਾ ਹੁਣ।
12 ਕਿਲੋ, 12 ਲੀਟਰ ਨਾਲ ਲੈ ਲੈ, ਲੈ 12 ਲੀਟਰਾਂ ਨਾਲ ਜਾਵੇ ਮੈਂ ਆ ਬੱਚਾ ਗਾੜੀ ਬੰਨਣ ਨਾ
ਬਸ ਠੀਕ ਆ, ਤਾਜ਼ਾ ਚੱਲਣ ਦੋ, ਲੰਮੀ ਤੋਂ ਰੁਕਣਾ ਰਹੀ। ਵੇਖੋ ਜੈਡ ਬਲੈਕ ਝੋਟੀ ਆ ਨਾਲੇ। ਆਹ ਵੇਖੋ ਵੇਖੋ ਬਾਈ ਜੀ, ਵਾਕਈ ਸਹੀ ਸੋਹਣੀ ਝੋਟੀ ਆ ਨਾ ਜੀ।
ਸੂਆ ਤੀਜਾ ਸੰਦੀਪ। ਸੰਦੀਪ, ਇਹ ਬੱਚਾ ਬੰਨਣ ਕਰਕੇ ਮੈਂ ਥਣਾ ਚ ਆ ਗਈ ਆ, ਸਾਰੀਆਂ ਮਈਆਂ ਦੇ ਗਾੜੀ ਬੱਚੇ ਬੱਧੇ ਆ।
ਅੱਛਾ,
ਹਾਂ, ਸਾਰੀਆਂ ਦੇ ਗਾੜੀ ਉਹ ਬੱਚਾ ਵੇਖਣ ਵੀ ਨਹੀਂ, ਦੂਜੀ ਮੱਝ ਨੂੰ ਆ ਝੋਟੇ ਨੂੰ ਚੁੰਗੀ ਜਾਂਦਾ।
ਹਾਂਜੀ ਹਾਂਜੀ, ਕੱਟੀ ਕੱਟਾ ਕੱਟਾ
ਕੱਟਾ ਕੱਟਾ ਜੇ ਆਹ ਵੇਖੋ ਵੀ ਸਾਰੀਆਂ ਮਈਆਂ ਗਾੜੀ ਬੱਚੇ ਬੱਧੇ ਆ।
ਦੇਖੋ ਵੇਖੋ।
ਜਿਆਦੀ ਸੰਦੀਪ ਸਿੰਘ ਚੰਗੀ ਆ ਗਈ। ਉਹਨੇ ਬੰਦੇ ਨੇ ਇਹ ਗੱਲ ਕਹੀ ਵੀ 4 ਕਿਲੋ ਵੰਡ ਪਾਓਗੇ ਨਾ ਇੱਕ ਟਾਈਮ ਦਾ ਖਲ ਤੇ 15 ਕਿਲੋ ਦੁੱਧ ਕਰੂ, ਪਰ ਆਪਾਂ ਮਤਲਬ ਕਿ 12 ਲੀਟਰਾਂ ਦੇ ਪੈਸੇ ਲੈਣੇ ਆ।
ਬਸ ਠੀਕ ਆ, ਬਸ ਠੀਕ ਆ।
ਹਾਂ, 12 ਲੀਟਰ ਦੁੱਧ ਆ ਮੇਰੇ ਕੋਲ, ਭਾਵੇਂ ਤਿੰਨ ਟਾਈਮ ਮੈਂ ਚਵਾ ਲੇ। ਜਿਆਦੀ ਮਤਲਬ ਕਿ ਚੋਣ ਚਾਣ ਚੰਗੀ ਆ ਤੇ ਕੋਈ ਪਰਵਾਹ ਹੀ ਨਹੀਂ ਮੈਨੂੰ।
ਲੋ ਆ ਵੇਖੋ, ਆ ਠੀਕ ਆ। ਨਹੀਂ ਵਾਕਈ ਵਾਕਈ ਚਵਾਈ ਬਾਈ ਜੀ ਬਹੁਤ ਸੋਹਣੀ ਹੈ।
ਬੱਚਾ ਨਹੀਂ ਨਾ ਲਾਇਆ ਬੱਚਾ ਨਹੀਂ ਲਾਇਆ।
ਚਲੋ
ਹੂੰ ਬੱਚਾ ਨਹੀਂ ਲਾਇਆ।
ਹਾਂਜੀ ਬਾਈ ਜੀ, ਫਿਰ
ਕੋਈ ਹੋ ਗਈ ਮੁੰਡੇ ਆ ਬੋਣੀ ਹੋ ਗਈ
ਮੁੰਡਾ ਖੁਸ਼ ਹੈ ਕਿ ਬੋਣੀ ਹੋ ਗਈ। ਉਹਨੂੰ ਲੈ ਲਿਆ ਕਿੰਨੇ ਲੱਭੇ ਜੀ?
ਸੰਦੀਪ।
200 ਰੁਪਿਆ, ਉਹ 200 ਰੁਪਿਆ ਇੱਥੇ ਪਿਆ ਸੀ ਕਿਸੇ ਦਾ ਤੇ ਵੀ ਆਂਦਾ ਉੱਥੇ 200 ਰੁਪਿਆ।
ਮੈਂ ਤੇ ਭਾਵੇਂ
ਮੈਂ ਚਲੋ ਕੋਈ ਨਹੀਂ, ਬੋਣੀ ਹੋ ਗਈ।
ਆ ਸੰਦੀਪ, ਮੈਂ ਤੇ ਅਸਲ ਦੇ ਵਿੱਚ ਤੇ ਮੈਂ ਸੱਚੀ ਗੱਲ ਦੱਸਾਂ ਵੀ ਲੱਖ ਰੁਪਈਏ ਦੀ ਭਾਵੇਂ ਵੇਚ ਦਈਏ, ਪਰ ਤੁਹਾਨੂੰ ਜਿਹੜੀ ਗੱਲ ਕਹੀ ਆ ਵੀ 2023 ਦਾ ਅਲਵਿਦਾ ਤੇ ਬਿਲਕੁਲ ਮੁਨਾਫਾ ਛੋਟਾ ਲੈਣਾ।
ਚਲੋ ਹਾਂਜੀ, ਮੁਨਾਫਾ ਬਿਲਕੁਲ
ਬੜਾ ਮਾਲ ਸੰਦੀਪ ਸਿੰਘ ਵੇਚਿਆ ਮਾਲਕ ਦੀ ਕਿਰਪਾ ਨਾਲ, ਤੇਰੀ ਦੇਣ ਨਹੀਂ ਅਸੀਂ ਦੇ ਸਕਦੇ ਜਿੰਨੀ ਦੂਰ ਤੱਕ ਤੂੰ ਸਾਡਾ ਮਾਲ ਪਹੁੰਚਾਇਆ ਹੈ, ਵੀ ਤੇਰੇ ਅਸੀਂ ਦੇਣ ਨਹੀਂ ਦੇ ਸਕਦੇ।
ਨਹੀਂ। ਚਲੋ ਪਰਮਾਤਮਾ ਭਲਾ ਕਰੇ ਜੀ।
ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਸਾਡੀ ਵੀ 2-4 ਸਾਲ ਜਿਹੜੀ ਉਮਰ ਉਹ ਤੈਨੂੰ ਲੱਗ ਜੇ ਹੈ, ਬਲਕਿ ਮਾਲਕ ਦੀ ਕਿਰਪਾ ਨਾਲ ਨਾ ਤੂੰ ਸਾਨੂੰ ਦੂਰ ਦੂਰ ਤੱਕ, ਹਰਿਆਣੇ ਤੱਕ ਤੇ ਸਾਡੀਆਂ ਮਈਆਂ ਸੰਦੀਪ ਮਤਲਬ ਕਿ ਚਲ ਗਈਆਂ ਵਾ।
ਨਹੀਂ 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 ਬਾਈ ਜੀ, ਨਹੀਂ। ਹਾਂ, ਨਹੀਂ, ਚਲੋ ਕੋਈ ਨਹੀਂ, ਆਈ ਹੈ ਜੀ, ਰਲ ਮਿਲ ਕੇ ਚੱਲੀ ਜਾਂਦੇ।
ਤੈਨੂੰ ਦੱਸਾਂ ਵੀ ਜੰਮੂ ਵੀ, ਯੂਪੀ ਵੀ ਚਲ ਗਈਆਂ ਸਾਰੇ, ਤੇ ਹੁਣ ਮਈਆਂ ਦੋ ਸਾਡੀਆਂ ਗੁਜਰਾਤ 'ਚ ਗਈਆਂ।
ਹਾਂਜੀ ਹਾਂਜੀ। ਹਾਂ, ਲੈ ਚਲੋ, ਉਹ ਵੀ ਨਹੀਂ ਚਲੇ ਗਏ ਐਂਡ।
ਜਿਹੜੀ ਉਦੋਂ ਵੀਡੀਓ ਪਾਈ ਨਾ, ਦੋ ਮਈਆਂ ਸਾਨੂੰ ਗੁਜਰਾਤ ਤੱਕ ਪਹੁੰਚਾਤਾ। ਸਾਨੂੰ ਗੁਜਰਾਤ ਦਾ ਪਤਾ ਹੀ ਕੋਈ ਨਹੀਂ।
ਹਾਂਜੀ, ਚਲੋ ਚਲੋ, ਵਧੀਆ ਵਧੀਆ ਗਿਆ,
ਸਾਡੀਆਂ ਦੋ ਮਈਆਂ ਸੰਦੀਪ ਸਿੰਘ ਲੈ ਗਏ ਬੰਦੇ ਗੁਜਰਾਤ ਵਾਲੇ, ਤੇ ਐਮਪੀ ਵਾਲੇ ਵੀ ਆਏ ਸੀ ਮਈਆਂ ਲੈਣ, ਪਰ ਉਧਰ ਨੂੰ ਵੇਖ ਗਈਆਂ।
ਵੇਖ ਗਿਆ, ਠੀਕ।
ਮਤਲਬ ਕਿ ਉਹ ਗਾਈਆਂ ਇੱਧਰ ਸਾਡੇ ਏਰੀਏ 'ਚ ਲੈਣ ਆਏ ਸੀ, ਉਹਨਾਂ ਨੇ ਸਾਡੀ ਵੀਡੀਓ ਵੇਖੀ ਤੇ ਮਤਲਬ ਕਿ ਆਏ ਤੇ ਮਈਆਂ ਵੇਖੀਆਂ।
ਹਾਂਜੀ
ਜਿਹੜੇ ਗੁਜਰਾਤ ਵਾਲੇ ਉਹਨਾਂ ਨੇ ਵੀਡੀਓ ਵੇਖੀ, ਇੱਧਰ ਸਾਡੇ ਏਰੀਏ 'ਚ ਗਾਈਆਂ ਲੈਣ ਆਏ ਆ।
ਹਾਂਜੀ ਹਾਂਜੀ। ਹਾਂ, ਚਲੋ ਚਲੋ
ਦੋ ਮਈਆਂ ਲੱਲੀਆਂ ਸੰਦੀਪ ਝੋਟੀਆਂ ਦਾ। ਜੋ ਅਸੀਂ ਰੇਟ ਪਾਇਆ ਉਹਨਾਂ ਨੇ 1 ਰੁਪਈਆ ਵੀ ਨਹੀਂ ਸਾਡਾ ਘਟਾਇਆ, ਮਈਆਂ ਲੈ ਗਏ।
ਚਲੋ,
ਅਸਲ ਦੇ ਵਿੱਚ ਸੰਦੀਪ ਮੈਂ ਮਾਲ ਜਿਹੜਾ ਦੁੱਧ ਵਾਲਾ ਨਾ, ਉਹਨੂੰ ਲੋਕ ਖੁਸ਼ ਹੋ ਕੇ ਲੈ ਜਾਂਦੇ।
ਹਾਂ, ਖੋਲ ਲੈਂਦੇ ਜੀ।
ਤੇ ਸੰਦੀਪ ਇਹਦਾ ਮਤਲਬ ਕਿ ਰੇਟ 82,000 ਰੁਪਏ, ਹਾਂ 80 ਦੀ ਦੇ ਦਾਂਗੇ, 80 ਦੀ ਹੁਣ ਮਤਲਬ ਕਿ ਬਿਲਕੁਲ।
82,000 ਨਹੀਂ, ਜਾਇਜ਼ ਹੀ ਹੈ ਬਾਈ ਜੀ। ਲਓ ਬਾਤ ਕੋਈ ਹੁਣ ਤੁਸੀਂ ਆਪ ਹਿਸਾਬ ਲਾ ਲਓ ਹੁਣ, ਆ ਇੱਕ ਹੀ ਕਮਾਈ ਬਾਈ ਕਹਿੰਦਾ ਨਿੱਕੀ ਨਿੱਕੀ ਕਰਨੀ ਆ, ਲਾਸਟ ਦੇਣੀ ਆ ਬਸ।
ਹਾਂ ਆਹ ਵੇਖੋ ਥਾਣ ਚੱਡਾ ਵੇਖੋ, ਹਾਂ ਥਾਣ ਬੜਾ ਚੰਗਾ ਵਾ, ਚਵਾਈ ਬਹੁਤ ਜ਼ਿਆਦਾ ਚੰਗੀ ਜੀ, ਐ ਉਂਗਲ ਨਹੀਂ ਖੁੱਬਦੀ ਕਿ ਉਂਗਲ ਨਹੀਂ ਖੁੱਬਦੀ ਮੈਂ ਤੇ ਹੈ।
ਆ ਵੇਖੋ ਚੱਡਾ ਵੇਖੋ, ਆ ਭੈਂਸ ਸਿਰ ਪਿਕਚਰ ਬਣਿਆ। ਨਹੀਂ, ਵਾਕਈ ਨਹੀਂ ਖੋਬੇ ਜੀ। ਆਣ ਦੋ, ਚਲੋ 80,000 ਦੀ ਰੇਟ ਵੇਖੀ ਚੱਲੇ ਇਹ ਕਰਾਂ ਯਾਰ
80 ਦੀ ਦੇਵਾਂਗੇ। ਦੋਂਦੀ ਕੱਟੀ ਆ ਤੇ ਚਵਾਂ ਦਿਨਾਂ ਦੀ ਸੂਈ ਆ।
ਲੋਈ।
ਹਾਂ 9 ਲੀਟਰ ਸੰਦੀਪ ਸਿੰਘ ਦੁੱਧ ਆ, ਜਿੰਨਾ ਹੈਗਾ ਉਹਨਾਂ ਦੱਸਣਾ।
ਚਲੋ ਦੁੱਧ ਉਹਨਾਂ ਹੀ ਦੱਸੋ। ਚਲੋ ਜੀ, ਲਓ ਜੀ, ਦੋਂਦੀ ਝੋਟੀ ਤਾਂ 9 ਕਿਲੋ ਦੁੱਧ।
ਦੁੱਧ 12 ਤੋਂ 13 ਕਿਲੋ ਤੇ ਪਿਓਰ ਦੁੱਧ ਦੀ ਮੂੰਹ ਫੜ ਕੇ ਮੁੰਡਾ ਵਿਖਾਲਦਾ।
ਵੇਖੋ ਮੈਂ ਲੋਹੀ ਝੋਟੀ ਨਾਲੇ ਰੋਸ਼ੀ ਨਾਲ ਲੋਹੀ ਲਾ ਲਓ।
ਨਹੀਂ ਬਹੁਤ ਕੱਟੀ ਖਰੀ ਆ,
ਵੇਖੋ ਥਣ ਵੇਖੋ ਕਿੱਡਾ ਕਿੱਡਾ ਜ਼ਬਰਦਸਤ, ਕਮਾਲ ਕਮਾਲ ਦੇ ਪੀਸ, ਕਮਾਲ ਦੇ।
ਐਨ ਕਰਕੇ ਮੂੰਹ ਫੜ ਕੇ ਤੋੜ।
ਮਾੜਾ ਦਿਖਾਓ ਮੂੰਹ ਮਾ ਦਿਖਾਓ ਫਿਰ। ਨਹੀਂ ਬਾਈ, ਪਿਓਰ ਪਿਓਰ ਰੋਸ਼ੀ,
ਇਹ ਪਿਓਰ ਦੋਂਦੀ ਸੰਦੀਪ,
ਦੋ ਦੰਦ
ਦੋ ਦੰਦ।
ਦੋ ਦੰਦ, ਦੋ ਦੰਦ ਜਿਆਦੀ ਚੰਗੀ ਤੇ ਸੀਲ ਸਲੱਗ।
ਨਾਲੇ ਪਿਓਰ ਨਸਲ। ਹਾਂ, ਠੀਕ ਆ, ਬਸ ਠੀਕ ਹੈ ਜੀ।
4 ਦਿਨ ਹੋਏ ਸੂਈ ਨੂੰ, ਸਿਰਫ 4 ਦਿਨ। ਬੱਚਾ ਲਾ ਦਿੰਦਾ ਕੱਟੀ ਨੂੰ, ਬੱਚਾ ਲਾ, ਅਸੀਂ ਤੋੜ
ਦੇਖੋ ਕਰਾ ਦੇ।
ਬੱਚਾ ਲਾ
ਚਲੋ ਅੱਜ ਕੋਈ ਨਹੀਂ, ਕੋਈ ਨਹੀਂ।
ਇਹਨੂੰ ਬੱਚਾ ਦੀਪ, ਬੱਚਾ ਲਾ ਕੇ ਧਾਰਾ ਮਾਰ ਕੇ ਵਿਖਾਲਦੇ ਆ। ਸਿਰਫ ਮੁੱਲ ਇਹਦਾ ਕੱਟੀ ਦਾ 1.10 ਵਾ, 1.5 ਦੀ ਦੇ ਦਈਏ।
ਹਾਂਜੀ,
ਕੱਟੀ ਮਿਲਣੀ ਨਹੀਂ ਇਦਾਂ ਦੀ, ਮੈਂ ਤੁਹਾਨੂੰ ਗੱਲ ਦੱਸਾਂ, ਪੂਰੇ ਲੱਖ ਦੀ ਦੇ ਦਾਂਗੇ।
ਨਹੀਂ ਮਿਲਣੇ, ਨਹੀਂ ਮਿਲਣੇ, ਜਾਣ ਦੋ, ਬਸ ਠੀਕ ਹੈ।
ਐਰਕਾਂ ਮਤਲਬ ਕਿ ਗੱਲ ਇਦਾਂ, ਜਿਹੜੀਆਂ ਸੂਈਆਂ ਮਈਆਂ ਵਾ ਉਹ ਲੱਖੋਂ ਅੰਦਰ ਹੀ ਰਹਿਣਗੀਆਂ, ਜਿਹੜੀਆਂ ਗੱਭਣਾ ਉਹ ਤੇ ਬਹੁਤ ਅਸਲ ਵਾ।
ਹਾਂਜੀ ਹਾਂਜੀ। ਹਾਂ, ਉਹ ਦੱਸ ਲੈ।
ਸੂਈਆਂ ਮਈਆਂ 1000 ਛੋੜ ਕਰ ਦਾਂਗੇ, 24 ਦਾ ਕਰਕੇ ਵੀ 24 ਦਾ ਮੈਂ ਚੜਦਾ ਹੈ।
ਚਲੋ, ਹਾਂ, 99 ਦੀ, ਬਸ ਠੀਕ ਆ।
ਹਾਂ ਇਹ ਨਹੀਂ ਹੈ ਲੱਖ ਦੀ ਆ, 1000 ਛੋੜ।
ਲੱਖ ਦੀ 1000 ਕਰ ਦੇਣੀ, ਬਸ ਠੀਕ ਆ।
ਸੰਦੀਪ ਇਹ ਚੌਗੀ ਕੱਟੀ ਆ, 9 ਤੋਂ 10 ਕਿਲੋ ਦੁੱਧ ਖੋਲ ਪਤੋ, ਚੌਗੀ ਆ।
ਇਹ ਵੀ ਖੋਲੋ, 9 ਕਿਲੋ ਦੇ ਲਗਭਗ ਆ ਦੇਖੋ।
ਨਹੀਂ ਮੈਨੂੰ ਸੂਈ ਨੂੰ ਸਾਰੇ ਅੱਜ ਪਤਾ ਦਿਨ ਕਿੰਨੇ ਹੋਏ ਆ?
ਹਾਂਜੀ,
ਅੱਜ ਇਹਨੂੰ ਸੂਈ ਨੂੰ ਹਫਤਾ ਹੋਇਆ, 8 ਦਿਨ ਹੋਏ ਆ, 7-8।
ਇੱਕ ਬਸ ਠੀਕ ਆ, ਤੋਰੋ ਬਸ।
ਵੱਡੀ ਝੋਟੀ ਆ, ਦੁੱਧ 14 ਕਿਲੋ ਕਰ ਦੂਗੀ।
ਇਹ ਵੀ ਤੋਰੋ,
ਦੁੱਧ ਇਸ ਵੇਲੇ 9 ਤੋਂ 10 ਕਿਲੋ ਹੈਗਾ।
ਬਸ ਠੀਕ ਹੈ ਜੀ।
ਥੋੜੀ ਜਿਹੀ ਧਾਕਾ ਥੋੜੀ ਜਿਹੀ ਗਾਹ ਰੱਖਦੀ ਆ, ਬਾਕੀ ਝੋਟੀ ਚੰਗੀ, ਸਰੀਰ ਸਰਾਰ ਬੜਾ ਚੰਗਾ ਜੀ, ਵੇਖੋ ਅਸਲ ਵਾ, ਥਣ ਥੁਣ ਬੜਾ ਚੰਗਾ, ਥਣ ਥੁਣ ਬਹੁਤ ਚੰਗਾ।
ਆ ਜਾਓ, ਲਿਆਓ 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 ਕਰਾਂ। ਨਹੀਂ, ਬਹੁਤ ਵੇਲ ਬੜੀ ਝੋਟੀ ਭਾਈ ਜੀ।
ਥਣ ਵਿਖਾਓ
ਹੈ ਜੀ, ਬੜੀ ਵੇਲ ਆ, ਵੱਡੀ ਆ ਜੀ, ਪੂਰੀ ਪੂਰੀ ਜ਼ਬਰਦਸਤ ਪੂਰੀ ਕੇ।
ਅਗਲੇ ਪਾਣੀ ਚੰਗੀ। ਹਾਂ ਬਹੁਤ ਜਿਹੜੀ ਵੱਡੀ ਹੈ ਕਿ ਵੱਡੀ ਝੋਟੀ ਵੇਖੋ, ਕੱਦ ਕੁੱਦ ਕਿੱਡਾ ਹੈ। ਇਹ ਸੰਦੀਪ ਤੁਹਾਨੂੰ ਕਿਹਾ ਨਾ ਵੀ ਦੇਣਾ ਮਤਲਬ ਕਿ ਰਹਿ ਜਿਹੜੀਆਂ ਸੂਈਆਂ ਉਹ ਲੱਖ ਤੋਂ ਅੰਦਰ ਹੀ ਰਹਿਣਾ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਇਹਦਾ ਮੁੱਲ 1.5 ਜੀ, ਮੈਂ ਪੂਰੇ ਰੁਪਈਏ ਲਾ ਕੇ ਲਈ ਆ, ਪਰ ਇਹਦਾ ਵੀ ਲੱਖ ਚੋਂ 1000 ਛੋਟ ਕਰ ਦਾਂਗੇ, 1000 ਛੋਟ ਕਰ ਦਾਂਗੇ।
ਨਹੀਂ, ਰੇਟ ਬਾਈ ਜਾਇਜ਼ ਹੀ ਆ।
ਹਾਂ
ਹੁਣ ਰੇਟ ਵੇਖੋ ਘਟਾਣੇ ਨਹੀਂ ਆ, ਰੇਟ ਵੇਖਿਆ ਜੀ ਕਰਾ ਦੀ। ਉਹ ਉਧਰ ਵੀ ਆ ਗਈ, ਉਧਰ ਵੀ ਆ ਗਈ।
ਹਾਂਜੀ ਆ ਮਾਰੇ ਕਬਾੜੀਆਂ ਨੇ ਧਾਰਾ ਮਾਰ ਕੇ ਹਲ ਚੱਲ ਬੰਦ
ਆ ਵੇਖੋ ਚੁਆਈ ਦੇਖੋ ਰੋਸ਼ੀ ਦੀ।
ਬਸ ਠੀਕ ਆ। ਚਵਾਈ ਵੇਲੇ ਮੋਟਰ ਹੀ ਬਣੀ ਗਈ ਜੇ
ਮੈਂ ਕਿਹਾ ਸੰਦੀਪ ਗੱਲ ਹੀ ਕੋਈ ਨਹੀਂ।
ਚਵਾਈ।
ਉਹ ਕਿੱਧਰ ਚੱਲੀ? ਆ ਵੇਖੋ,
ਬਸ ਠੀਕ ਆ, ਚਲੋ ਠੀਕ ਹੈ।
ਤੋੜ ਕੇ ਵਿਖਾਲ ਮਾੜੀ ਜੀ, ਤੋੜ ਕੇ ਵਿਖਾਲ।
ਤੋਰ ਲਓ, ਤੋਰ ਲਓ ਜੀ, ਤੋਰ ਲਓ ਨਾਲੇ।
ਡਰ ਲੱਗਦਾ
ਲਓ ਜੀ, ਹੁਣ ਤੋਰ ਕੇ ਵੇਖੋ ਕਰਾਂ। ਆ ਵੇ।
ਬਹੁਤ ਜ਼ਿਆਦਾ ਕੱਟੀ ਚੰਗੀ ਸੰਦੀਪ।
ਬਸ ਠੀਕ ਹੈ ਜੀ।
ਅੱਜ ਇੰਨੇ ਦੀ ਮੈਂ ਦੇਣ ਲੱਗੇ ਆ, ਕੱਲ ਨੂੰ ਸਾਨੂੰ 24 ਦੇ ਵਿੱਚ ਇਹ ਸਾਨੂੰ 1.10 ਦੀ ਆਪ ਨੂੰ ਮਿਲਣੀ ਆ।
ਬਸ ਮਿਲਣੀ ਆ, ਸਹੀ ਗੱਲ ਹੈ ਜੀ।
ਸਿੱਧੀ ਗੱਲ ਤੁਹਾਨੂੰ ਦੱਸਦਾ, ਹਾਂ ਇਹ ਕਹਿਣ ਦੀ ਗੱਲ ਨਹੀਂ ਜੇ।
ਮਿਲਣੀ ਆ, ਮਿਲਣੀ ਆ, ਮਿਲਣੀ ਆ, ਹਾਂ ਮਿਲਣੀ ਆ ਜੀ।
ਕੱਲ ਨੂੰ ਅਸੀਂ ਜਾਣਾ ਵਾ, ਪਰਸੋਂ ਨੂੰ ਚਲੋ ਮਈਆਂ ਕੱਲ ਵੀਡੀਓ ਪੈਣੀ ਆ, ਪਰਸੋਂ ਨੂੰ ਅਸੀਂ ਮਈਆਂ ਲੈਣ ਜਾਣਾ, ਇਹ ਸਾਨੂੰ 1.10 ਦੀ ਘਰ ਆਣ ਕੇ ਪੈਣੀ ਆ।
ਬਸ ਇੱਕ ਦਾ ਬਿਲਕੁਲ ਬਿਲਕੁਲ ਜੀ।
ਅੱਜ ਜਿਹੜਾ ਵਾ ਅਸੀਂ ਰੇਟ ਬਿਲਕੁਲ ਜਾਇਜ਼ ਪਾਇਆ ਜੀ।
ਹਾਂ ਬਸ ਬਸ, ਚਲੋ ਇਹਦਾ ਵੀ ਹੋ ਗਿਆ।
ਹੈ ਸੰਦੀਪ, ਇਹ ਚੌਗੀ ਕੱਟੀ ਆ, ਇਹ ਵੀ ਬੜੀ ਚੰਗੀ ਠੰਡੀ ਧੀਰੀ ਕੱਟੀ, ਕੋਈ ਪਰਵਾਹ ਹੀ ਨਹੀਂ ਆ।
ਇੱਧਰ ਆ ਜਾਓ। ਇਹ ਵੀ ਚਾਰ ਦੰਦ। ਲਓ ਜੀ, ਦੇਖੋ ਚਾਰ ਦੰਦ ਝੋਟੀ।
ਕੱਟੀ ਆ ਤੋਰ ਪਰ ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਜੀ।
ਇਹ ਵੀ ਤੋਰੋ, ਚੌਥਾ ਦਿਨ, ਇਹ ਵੀ ਤੋਰੋ।
ਇਹਦੇ ਕੋ 8 ਤੋਂ 9 ਕਿਲੋ ਬੋਲਾ ਹੀ ਆ, ਜਿੰਨਾ ਉਹ ਹੈਗਾ ਉਹਨਾਂ ਦੱਸਣਾ ਵਾ, ਲਾਮਾ ਨਹੀਂ ਸੰਦੀਪ ਸਿੰਘ ਲੈਣਾ।
ਬੋਲਾ ਹੀ ਹੈ ਜੀ। ਬਸ ਠੀਕ ਆ, ਚੱਲਣ ਦੋ। ਲਓ ਜੀ, ਇਹ ਵੀ ਵੱਡੀ ਝੋਟੀ ਹੈ, ਇਹ ਵੀ ਕਰਾਂ ਦੀ। ਇਹ ਵੀ ਦੇਖੋ ਮੇਰੇ ਨਾਲੇ ਉਧਰਲੀਆਂ ਰੇਟ ਆ, ਉਧਰਲੀਆਂ ਦੇ, ਉਧਰਲੀਆਂ ਦੇ।
ਉਧਰ ਦੀਆਂ ਦੇ ਰੇਟ ਦੇਸੀ ਨਹੀਂ, ਦੇਸੀ ਹੈਗੀਆਂ ਜਿਹੜੀਆਂ ਉਹ ਦੱਸ ਦਾਂਗੇ।
ਹਾਂ ਦੇਖੋ,
ਥੋੜੀ ਜਿਹੀ ਬੰਦ ਲੇਵੇ ਦੀ 8 ਤੋਂ 9 ਕਿਲੋ ਬੋਲਾ ਹੈਗਾ, 8 ਹੋਵੇ 9 ਹੋਵੇ।
ਚਲੋ ਠੀਕ ਆ, ਠੀਕ ਹੈ ਜੀ।
ਵੱਡੀ ਪਹਿਲੀ ਚੌਗੀ ਆ ਮੂੰਹ, ਚਾਰ ਦੰਦ ਵਾ।
ਆ ਜਾਓ, ਆ ਜਾਓ, ਆ ਜਾਓ।
ਇਹ ਵੀ ਬੜੀ ਬਰੀਕ ਬਰਾਕ, ਇਹਦੇ ਮਗਰ ਕੱਟੀ ਜੇ, ਕੱਟੀ ਬਹੁਤ ਸਟੈਂਡਰਡ ਦੀ, ਬਹੁਤ ਜ਼ਿਆਦਾ ਵਧੀਆ ਕੱਟੀ ਜੇ ਇਹਦੇ ਮਗਰ।
ਚਲੋ ਠੀਕ ਹੈ, ਬਸ ਠੀਕ ਹੈ ਜੀ।
ਹਾਂ ਸੰਦੀਪ, ਇਹ ਵੀ ਕੱਟੀ 90,000 ਦੀ ਦੇ ਦਾਂਗੇ।
90,000 ਦੀ।
ਠੀਕ ਆ, ਜਾਇਜ਼ ਵਾ।
ਜੈ ਜੀ ਆ।
ਜੇ ਤੁਸੀਂ ਆਂਦੇ ਤੇ ਛੱਡ ਦਿੰਦੇ ਹੋਰ 85 ਦੀ ਦੇ ਦਾਂਗੇ।
1000 ਛੱਡ ਦੋ। ਲਓ ਆ ਵੇਖ ਲਓ ਹੁਣ ਰੇਟ ਬਾਈ ਨੇ ਫੇਰ।
ਹਾਂ 85 ਦੀ ਦੇ ਦਾਂਗੇ। ਆ ਗਈ ਜੇ ਮਲਕਾਂ ਗੱਲ ਏਦਾਂ ਵਾ ਵੀ ਕੱਲ ਦੀ ਨੇਰ ਦੀ ਸੂਈ ਜੇ, ਬੋਲੇ ਤੋਂ ਸਾਫ਼ ਕੀਤੀ ਜੇ।
ਅੱਛਾ ਜੀ, ਇਹ ਨੂਰਾ ਲੋਕਲ ਹੈ ਜੀ।
ਮੈਂ ਕਿਹਾ ਸੰਦੀਪ ਜਿਹੜਾ ਲੈ ਜਾਊਗਾ ਨਾ ਯਾਦ ਹੀ ਕਰੂ, ਸਾਰੀਆਂ ਦਾ ਸਿਰਾ ਜੇ ਕਿਤੇ ਚੋਣ, ਓਏ ਹੋਏ ਹੋਏ ਬਹੁਤੀ ਜ਼ਿਆਦਾ ਚੰਗੀ, ਬੋਲੇ ਤੋਂ ਸਾਫ਼ ਕੀਤੀ ਆ।
ਹਾਂ ਬਸ ਲਓ ਸਾਰੀਆਂ ਸਿਰਾ। ਆਹਾ ਵਾਹ, ਥਣ ਘੱਟ, ਚੱਡਾ ਹੀ ਘੱਟ ਵਾਲਾ ਬੜੀ।
ਬੱਚਾ ਲਾਈਓ ਥੱਲੇ ਚੱਲ ਲੈ
ਪਰ ਇੱਕ ਗੱਲ ਆ, ਜਿਹੜਾ ਵਾਕਈ ਨਾ ਲੈ ਜੂ ਯਾਦ ਹੀ ਕਰੂਗਾ।
ਇੱਥੇ ਇੱਥੇ ਬੰਨ ਕੇ, ਇੱਥੇ ਬੰਨ ਕੇ ਬੱਚਾ ਲਾ ਲਿਆ, ਬੱਚਾ ਇੱਥੇ ਬੰਨ ਕੇ, ਇੱਥੇ ਬੰਨ ਇੱਥੇ।
ਇੱਥੇ ਬੰਨ, ਇੱਥੇ ਬੰਨੋ, ਇੱਥੇ ਬੰਨੋ। ਇਹਦਾ ਬੜੀ ਨੂਰਾ ਕੈਮ ਆ ਚੱਡਾ। ਖਾਓ ਕੈਮਰਾਮੈਨ, ਆਹ ਇਹ ਆਹ ਖਾਓ।
ਮੈਂ ਸੰਦੀਪ ਕਿਤੇ ਮੈਂ ਨਾ ਵੀ ਮਜ਼ਾ ਆਊ, ਦੁੱਧ 12 ਕਿਲੋ ਕੱਢੀ ਜਾਊ, ਤੇ ਦੁੱਧ 12 ਲੀਟਰ ਕੱਢੀ ਜਾਊ।
ਹਾਂ ਬਸ ਠੀਕ ਆ।
ਐਡੀ ਚੋਣ ਚੰਗੀ ਲਾ ਪੱਟੀ ਬੱਚਾ ਹੈ ਤੁਸੀਂ ਹਿਸਾਬ ਲਾ ਲਓ ਜਿਹੜੀ ਆ
ਹਾਂ ਚੰਗੀ ਚੰਗੀ ਮੈਂ ਜੀ ਪੂਰੀ ਚੰਗੀ ਹੈ ਕਿ। ਚਲ ਆਓ ਇੱਧਰ ਕੈਮਰਾਮੈਨ ਜੀ ਆਓ। ਇਹ ਜੀ ਅੱਛਾ, ਇਹ ਵੀ ਦੂਜਾ ਸੂਈ ਆ,
ਸੰਦੀਪ ਦੂਜਾ ਸੂਆ ਵਾ, ਸੂਆ ਦੂਜਾ ਵਾ, ਕੱਟੀ ਮਗਰ ਜੇ 15 ਤੋਂ 20 ਦਿਨਾਂ ਦੀ ਸੂਈ ਜੇ ਤੇ 10 ਤੋਂ 11 ਲੀਟਰ ਦੁੱਧ ਜੀ।
ਕੱਟੀ ਮਗਰ 10 ਤੋਂ 11 ਕਿਲੋ ਵੇਖੋ।
10 ਲੀਟਰ ਦੇ ਹਿਸਾਬ ਨਾਲ ਲੈ ਲਿਓ ਤੇ 10 ਲੀਟਰ ਨਾਲ ਲੈ ਲਿਓ।
ਲਓ ਜੀ, ਇਹ ਵੀ ਵੇਖੋ ਪੂਰੀ ਜ਼ਬਰਦਸਤ ਝੋਟੀ ਇਹਨਾਂ ਨੇ ਆ, ਜਿਹੜੇ ਮੋਟੇ ਮੋਟੇ ਆਨੇ।
ਹਾਂ ਇਹ ਵੀ ਸੰਦੀਪ ਚੋਣ ਜਿਹੜੀ ਆ ਉਂਗਲ ਵਾ ਨਾ, ਏਡੀ ਏਡੀ ਮੋਟੀ ਧਾਰ ਨਾ ਹੋਵੇ ਤੇ ਫ੍ਰੀ ਦੇ ਦਾਂਗੇ, ਐਡੀ ਚੋਣ ਚ।
ਹਾਂਜੀ ਲਓ ਮੋਟੀ ਉਂਗਲ ਜਿੱਡੀ
ਬਹੁਤ ਚੋਣ ਮੋਟੀ ਆ।
ਆ, ਐ ਉਂਗਲ ਕਦੇ ਇਹ ਮਾੜੀ ਹੁੰਦੀ ਆ।
ਐ ਮੈਂ ਨਾ ਵੇਖੋ ਇੱਧਰ
ਆ ਵੇਖੋ, ਆ ਦੇਖੋ, ਨਹੀਂ ਠੀਕ ਆ, ਬਸ
ਐ ਚੋਣ ਜਿਆਦੀ ਜ਼ਬਰਦਸਤ।
ਐਵੇਂ ਨੀ ਤਾਰੀਫਾਂ ਕਰਨ ਡੇ ਦੀਆਂ।
ਠੀਕ ਹੈ। ਹਾਂ ਚਲੋ ਲੈ ਚਲੋ ਕਰਾ ਦੇ
ਕੱਟੀ ਮਗਰ ਵਾ, ਜਿਹੜਾ ਲੈ ਜੂ ਯਾਦ ਕਰੂਗਾ, ਨਜ਼ਾਰੇ ਲਊਗਾ।
ਬਸ ਪੂਰੇ ਫਾਇਦੇ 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 ਖੱਟ ਲਓ ਜਿਹਨੇ ਖੱਟੇ ਜਾਂਦੇ ਫਾਇਦੇ ਹੁਣ।
ਸੰਦੀਪ ਕਰ ਦਈਏ 90,000 ਮੁੱਲ।
ਹਾਂਜੀ
ਉਸ ਤਰ੍ਹਾਂ ਗੇਮ ਸਾਡੀ ਹੁਣ ਇਹ ਚੱਲਣ ਡਿਆ ਵੀ ਇਹ ਵੀ ਮੁੱਲ ਅਸੀਂ ਕਰ ਲੈਂਦੇ 1.5 ਲੱਖ ਦੇ, ਮੁੜ ਕੇ ਕਹਿ ਦਿੰਦੇ ਚੱਲ ਲੱਖ ਦੀ ਦੇ ਦਾਂਗੇ।
ਆ ਉਹ ਆ
ਇਹ ਅਸੀਂ ਦੇ ਦਾਂਗੇ, ਅਸੀਂ ਇੰਨੀ ਗੱਲ ਕਹਿੰਦੇ ਵੀ ਅਸੀਂ ਦੇ ਦਾਂਗੇ, ਹੋਰ ਨਹੀਂ ਕੋਈ ਦੱਸ ਜੇ ਆਪਾਂ ਨੂੰ ਮਿਲੀ ਤੇ ਹੋਰ ਤਾਂ ਕਿੰਨਾ ਮਿਲੂਗੀ।
ਆ ਸਹੀ ਗੱਲ ਹੈ।
75,000 ਦੀ ਦੇ ਦਾਂਗੇ, 10 ਤੋਂ 11 ਕਿਲੋ ਦੁੱਧ 75 ਦੀ ਦੇ ਦਾਂਗੇ।
ਨਹੀਂ ਠੀਕ ਆ, ਨਹੀਂ ਜਾਇਜ਼ ਹੀ ਆ। ਵੇਖੋ ਰੇਟ ਆ ਉਧਰ ਹੀ
ਨਹੀਂ ਨਹੀਂ, ਉਹ
ਐਨੇ ਭਰਾ ਨਹੀਂ, ਉਹ ਮੈਂ ਸੂਈ ਤਾਜੀ ਰਹਿ ਗਈ।
ਉਹ ਨਹੀਂ ਆ ਜੀ।
ਪਤਾ ਗੱਲ ਕੀ ਰਾਮ ਆ ਮਾੜਾ ਜਿਹਾ ਵਿੱਚ ਵੇਖਣੇ ਉੱਟਾ ਬੜੇ ਉੱਠ ਉੱਠ ਉੱਠ
ਖੁਸ਼ੀ ਖੁਸ਼ੀ ਵਿੱਚ, ਨਾਲੇ ਖੁਸ਼ੀ ਵਿੱਚ, ਖੁਸ਼ੀ ਵਿੱਚ ਆ ਜਾਓ ਆ ਜਾਓ।
ਬੰਦੇ ਗਾੜੀ।
ਪਸਮੀ ਨਹੀਂ,
ਇਹਦਾ ਤੇ ਨਾ ਇਹਦਾ ਬਾਹਰ ਜੇ ਖੜਾਕ ਆਊਗਾ ਵੀ ਕਿਤੇ ਮਜ਼ਾ ਵੀ ਚੋਣ ਦਾ। ਇੱਕ ਇੱਕ ਧਾਰਾ ਕਿਤੇ ਦੋ ਦੋ ਤੂੰ ਵੀ ਮਾਰੀ ਸੰਦੀਪ।
ਨਹੀਂ ਆਣਾ ਜੀ ਆਣਾ, ਕੋਈ ਨਹੀਂ। ਐ ਮੈਂ ਵਾਕਈ ਗੱਲ ਹੈ।
ਹਾਲੇ ਪਸਮੀ ਨਹੀਂ ਮੈਂ
ਪਸਮੀ ਨਹੀਂ ਹਲੇ। ਚੋਣ ਬਹੁਤ ਮੋਟੀ ਹੈ।
ਮਾਰੋ ਤੁਸੀਂ ਭਾਵੇਂ ਧਾਰਾ, ਹਾਲੇ ਪਸਮੀ ਨਹੀਂ ਪੂਰੀ।
ਆ ਗਈ ਜੀ।
ਚੱਲ ਮਾਰੋ ਕੋਈ ਧਾਰ ਧਾਰ ਦੇ ਦੋ ਮੈਂ ਆ ਦੋ ਦੋ ਧਾਰਾ ਮਾਰ ਗਿਆ ਕੀੜੇ ਆਈ ਉਂਗਲ ਉਂਗਲ ਜਿੱਡੀ ਮੋਟੀ ਧਾਰ ਸੰਦੀਪ, ਉਂਗਲ ਉਂਗਲ ਜਿੱਡੀ ਮੋਟੀ ਗਾਲ ਲੈ ਕੇ ਮਾਰੋ।
ਆਵੇ ਆ ਗਈ, ਆ ਗਈ, ਹੁਣ ਆ ਗਈ।
ਵਾਕਈ ਗੱਲ ਸਹੀ ਭਾਜੀ, ਬਾਹਲੀ ਵਧੀਆ ਮੈਂ ਨਜ਼ਾਰੇ।
ਹੈ ਵਾ ਕਿ ਨਹੀਂ? ਉਹ ਮੈਂ ਤਾਂ ਵੀ ਇਦਾਂ ਹੀ ਆ ਬੱਚੇ ਦੀ ਚੱਲ ਚੁੱਕ ਲੈਂਦੇ।
ਚਲੋ ਕੋਈ ਆ ਜਾਓ ਜੀ, ਬਸ ਕੋਈ ਨਹੀਂ।
ਚੱਲ ਬੱਟੀ ਬਾਲਟੀ ਫੜ ਲਾ ਸੰਦੀਪ।
ਆ ਲਓ,
ਇਹਦੇ ਇੱਕ ਮਤਲਬ ਕਿ 7 ਜਾਂ 8 ਲੀਟਰ ਹੋਣੇ ਬੋਲਾ ਹੀ ਹੋਊ ਹੈ।
ਬਸ ਠੀਕ ਆ,
ਮੁੱਲ 75 ਕੁ ਕਰ ਦਈਏ, 2070 ਜੋ ਛੱਡ ਦਾਂਗੇ।
ਬਸ ਠੀਕ।
ਠੀਕ ਆ, ਹਾਂ 68,000 ਦੀ।
68,000 ਦੀ। ਹਾਂ ਮੈਨੂੰ ਪਤਾ ਲੱਗ ਗਿਆ ਜੀ।
ਚੱਲ ਜੇ ਕੋਈ ਆਊਗਾ ਤਾਂ 1000 ਹੋਰ ਛੱਡ ਦਾਂਗੇ, 67 ਦੀ ਦੇ ਦਾਂਗੇ।
ਲਓ 67,000 ਜਾਣ ਦੋ, ਛੋਟਾ ਜਿਹਾ ਬਿਲਕੁਲ।
ਸੰਦੀਪ ਛੋਟਾ ਜਿਹਾ ਮੁੱਲ ਆ, ਆਪ ਹੀ ਪੈਸੇ ਲਾਏ ਆ, ਛੋਟਾ ਮੁੱਲ।
ਆ ਜਾਓ ਨਾ ਉਧਰ, ਬੰਬੋ ਪੀਸ ਪੇ ਖੜੇ ਆ ਜੀ। ਇਹ ਗੱਬਣਾ ਜੀ, ਇਹ ਗੱਬਣਾ।
ਸੰਦੀਪ ਸੂਆ ਦੂਜਾ ਮੈਂ ਇਹਦਾ ਗੱਬਣ, ਇੱਕ ਦਿਨ ਖੜੇ ਜਾਂ ਦੋ ਦਿਨ ਖੜੇ, ਥੋੜੀ ਜੀ ਭਾੜਵਾ ਮਾੜੀ ਜੀ, ਥਾਣ ਸੰਭਾ ਜੀ, ਥਾਣ ਸੰਭਾ ਜੀ, ਸੰਭਾ ਥਾਣ ਜੀ ਹੈ।
ਓਹੋ ਲਓ ਜੀ, ਆ ਵੇ ਪਰ ਥਾਣਾ ਜਿਹੜਾ ਲੱਗਾ ਸੁੰਬਾ, ਪੁਰਾਣੇ ਵਪਾਰੀਆਂ ਦਾ ਵਾਕਈ ਗੱਲ ਸੁੰਬਾ ਥਾਣਾ ਆਮ।
ਸੰਦੀਪ ਮਾਲਕ ਕਿਰਪਾ ਕਰੇ ਨਵੀਂ ਨਰੋਈ ਸੂਵੇ।
ਬਸ ਠੀਕ ਆ,
ਜੇ ਮੈਂ 15 ਕਿਲੋ ਦੁੱਧ ਨਾ ਦੇਵੇ ਤੇ ਫਿਰ ਫਾਇਦਾ ਹੀ ਕੋਈ ਨਹੀਂ।
ਚਲੋ ਚੱਲਣ ਦੋ।
ਚਲੋ ਨਵੀਂ ਨਰੋਈ ਸੂਵੇ,
ਵੇਖੋ ਜੀ ਵੇਖੋ, ਬਾਕੀ ਗੱਲ ਸਹੀ ਹੈ ਜੀ।
ਬਾਕੀ ਕਰਮੋਂ ਆਪਣੇ।
ਕਰਮ ਭਾਜੀ
ਮਤਲਬ ਕਿ ਲੋਕੀ ਪਤਾ ਕੀ ਕਹਿੰਦੇ, ਭਾਜੀ ਤੁਸੀਂ 15 ਮੂੰਹ ਤੋਂ ਕਹਿਤਾ ਵੀ ਤੇ ਗੱਭਣ ਵਾ, ਮਤਲਬ ਕਿ ਜਿੰਨਾ ਜੁਗਾੜ ਤੇ ਜਿੰਨੀ ਟਿੱਪਣ ਚੰਗੀ ਹੈ ਨਾ ਤੇ ਜਿੰਨੀ ਨਸਲ ਵਾ, ਸੇਵਾ ਕਰੇ ਬੰਦਾ ਨਵੀਂ ਨਰੋਈ ਰਵੇ, 15 ਕਰੇ ਤੇ ਫਿਰ ਕੀ ਫਾਇਦਾ।
ਹਾਂ ਬਿਲਕੁਲ ਸੇਵਾ 15 15 ਭਾਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਸ਼ਾਂਤ ਜੀ ਹੋ ਗਈ ਸਾਰੇ।
ਮੁੱਲ ਇਹਨਾਂ ਦਾ ਤੇ ਹੁਣ ਲੱਖੋਂ ਤਾਂ ਹੀ ਹੋਣਾ, ਇਹਨਾਂ ਦਾ ਲੱਖੋਂ ਤਾਂ ਹੋਣਾ।
ਆ ਉਹਦਾ ਹੋਣਾ ਹੀ ਆ ਬਾਈ ਜੀ, ਉਹ ਦਿਖੀ ਜਾਂਦਾ ਥੱਲੇ ਵੇਖ ਕੇ ਪਤਾ ਲੱਗਦਾ ਫਿਰ ਜਿੱਦਾਂ।
95 ਦੀ ਦੇ ਦਾਂਗੇ,
ਲੈ ਜੇ ਉਹ ਮੈਂ ਕਿਹਾ ਥੱਲੇ ਹੀ ਕਰਤੀ ਫਿਰ
ਇਹ 95 ਦੀ ਦੇ ਦਾਂਗੇ। ਚੱਲ ਸੰਦੀਪ ਸਿੰਘ ਲੈ ਜੇ ਕੋਈ ਗੱਲ ਤਾਂ ਵਾ ਵੀ 24 ਚ ਸਾਲ ਬਾਅਦ ਮੁੜ ਕੇ ਨਹੀਂ ਜੇ ਮੈਂ ਮਿਲਣੀ, 24 ਚ ਤੇ 23 ਚ ਲੈ ਜੇ, 24 ਚ ਨਹੀਂ ਜੇ ਮਿਲਣੀ, 92 ਦੀ ਦੇ ਦਾਂਗੇ।
ਨਹੀਂ ਮਿਲਣੀ। ਲੋ ਵੇਖੀ ਚਲੋ, ਅੱਜ ਇੱਥੇ ਲੱਗੀ ਸੇਲ 2024
ਸੰਦੀਪ ਛਿੱਗੀ ਆ ਝੋਟੀ, ਹਾਂ ਹਫਤਾ ਇੱਕ ਖੜੂਗੀ, ਜਿਆਦੀ ਜ਼ਬਰਦਸਤ ਜਿਆਦੀ।
ਗੱਬਣਾ, ਪਰ ਝੋਟੀ ਵੀ ਹੱਥ ਵਿਖਾਓ ਥੱਲੇ ਆ ਵਿਖਾਓ,
ਵੇਖੋ ਕਿੰਨੀ ਨਸਲ ਬਰੀਡ,
ਇਹ ਸਿੰਘ
ਆ ਵਿਖਾਓ
ਕਿੰਨੀ ਬਰੀਡ ਵਾ।
ਵੇਖੋ ਕਿੱਡਾ ਟੌਪ ਦਾ।
ਸੰਦੀਪ 2.25 ਲੱਖ ਦੀ ਝੋਟੀ ਇਹੋ ਜਿਹੀ ਵੇਚ ਦੇਈਦੀ ਆ, ਪਰ ਅੱਜ ਮੱਤੇ ਵਾਲ ਤੋਂ ਘੱਟ ਮਿਲੂਗੀ।
ਸੋਹਣੀ। ਆਹਾ ਵੇਖੋ ਕਰਾਂ ਦੀ,
ਇਹ ਗੱਲ ਤੁਹਾਨੂੰ ਗੱਲ ਦੱਸਦਾ, ਅੱਜ ਮੈਂ ਹੀ ਲੈ ਜੇ ਤੇ ਘੱਟ ਮਿਲੂਗੀ।
ਬਾਕੀ ਗੱਲ ਸਹੀ ਆ।
ਮੈਂ 2.25 ਲੱਖ ਵਾਲੀ ਆ, ਵੇਖੋ ਕਿੱਡੀ ਆ।
ਇੱਕ ਕੁੜੀ ਘੋੜੀ ਵਾਂਗ ਮੂੰਹ ਚੁੱਕ ਕੇ ਤੁਰਦੀ ਨਹੀਂ ਐ ਸਿੱਧੀ।
ਹਾਂ, ਵਾਕਈ ਸਹੀ ਹੈ।
ਮੈਂ ਹੁਣ ਜਿੱਦਾਂ ਤੇਰੇ ਵਰਗਾ ਮੁੰਡਾ ਕਿਤੇ ਆਇਆ ਵੇ, ਤੇਰੇ ਵਰਗਾ ਮੁੰਡਾ ਜਿੰਮ ਚ ਆਇਆ ਵੇ ਤੇ ਇਦਾਂ ਤੁਰਦਾ ਪੂਰਾ ਵੀ ਜਿੰਮ ਮਾਰ ਕੇ ਆਇਆ, ਉਦਾਂ ਤੁਰਦੀ ਵੇਖ ਲਓ।
ਫਿਰ ਜੱਗੀ ਆਪਣਾ ਘੁਮਾ ਕੇ ਲਿਆ ਫੇਰ ਇੱਕ ਵਾਰੀ। ਹਾਂ, ਅੱਜ ਨਿੰਮੇ ਬੱਟੇ ਨਾਲ ਕਮਾਲ ਕਰੀ ਜਾਂਦਾ ਅੱਜ, ਇਹ ਨਹੀਂ ਹਟਦਾ, ਇਹ ਕਰੂ ਕੁਛ।
ਇੱਕ ਦੀਪ ਇੱਕੋ ਮੇਟਾ ਦੋਵੇਂ ਮਈਆਂ ਦੀ ਛੱਡ ਮੁੜਿਆ ਮੇਰੇ ਵੱਲ ਕਰ।
ਉਰੇ ਕਰੀ।
ਆਹ ਇੱਧਰ ਆ ਵੀ ਲਿਆਓ, ਆ ਵੀ ਲਿਆਓ। ਇਹ ਆਦਾ ਬਾਈ ਜੀ, ਪਰ ਪੂਰਾ ਬੋਝ ਬਣਾਈ ਜਾਂਦੇ ਆ ਹੈ।
ਮਗਰੋਂ ਉਹ ਮਗਰ ਮਗਰੋਂ ਮਗਰੋਂ ਵੀ
ਲਗਾ।
ਮਗਰ ਮਗਰ ਕਹਿੰਦਾ ਮੈਂ।
ਆਈ ਇੱਕ ਇੱਕ ਸੰਦੀਪ ਹੈ ਕਿਤੇ ਬਾਜ ਦੇ ਬੱਚੇ ਹੈਗੇ ਕਿ ਨਹੀਂ ਹੈਗੇ?
ਹਾਂ, ਵਾਕਈ ਵਾਕਈ ਸਹੀ ਗੱਲ ਹੈ ਜੀ।
ਹੈਗੇ ਕਿ ਨਹੀਂ ਹੈਗੇ? ਵੇਖੋ ਹੈ, ਵੇਖੋ ਇਹ ਜੇ ਮਲਕੇ ਮਾਲ ਅਸਲ ਡਾਇਮੰਡ ਦੀ ਬਹੁਤ ਜ਼ਿਆਦੀ ਝੋਟੀ।
ਸਿਰਾ ਝੋਟੀਆਂ ਦੋਵੇਂ, ਸਿਰਾ ਝੋਟੀਆਂ। ਇਹ ਡਾਇਮੰਡ ਦੀ ਜੀ, ਡਾਇਮੰਡ ਦੀ ਝੋਟੀ ਵੇਖੋ ਕੁਆਲਿਟੀ ਨਾਲੇ।
ਵੇਖੋ ਝੋਟੀ, ਵੇਖੋ, ਖਿੱਚੋ ਫੋਟੋ।
ਹੁਣ ਖਿੱਚੋ ਕਰਾਂ ਜੀ, ਵੇਖੋ ਡਾਇਮੰਡ ਦੀ ਝੋਟੀ ਹੈ, ਡਾਇਮੰਡ ਦੀ ਵੇਖੋ, ਚੱਲਣ ਦੋ।
ਲੋ ਲੋ ਲੋ, ਆ ਫੜ ਪਰਲੇ ਪਾਸੇ ਵੇਖੋ। ਅਸਲ ਵਾ ਅਸਲ, ਜਿਨ੍ਹਾਂ ਨੂੰ ਅਸਲ ਕਹਿੰਦੇ ਉਹ ਚੀਜ਼ ਵਾ ਹੈ।
ਪਿੱਛੋਂ ਵੇਖ ਹੁਣ, ਪਿੱਛੋਂ ਵੇਖ ਹੁਣ।
ਭਾਜੀ ਬੜੀ ਖੁਸ਼ੀ ਨਹੀਂ ਆਈ ਵੀ ਅੱਜ ਹੈ।
ਮੈਂ ਮਾਲ ਚੰਗਾ ਹੋਵੇ ਤੇ ਕਿਤੇ ਕਰਦਾ ਜਿੱਦਾਂ ਆਖਦੇ ਸਿਆਣੇ ਵੀ ਜਿੱਦਾਂ ਕਹਿ ਦਿੰਦੇ ਨਾ ਇੱਕ ਗੱਲ, ਜਦੋਂ ਅਸਲ ਚੀਜ਼ ਹੋਵੇ ਨਾ ਚੰਗੀ ਹੋਵੇ।
ਹਾਂ, ਆ ਵੇਖੋ ਅਸਲ ਬੰਬ ਪੀਸ ਦੇ ਬਾਈ ਨੇ ਝਗੜਾ ਕੇ ਰੱਖੇ ਆ।
ਤੇ ਸੰਦੀਪ ਚਲੋ ਪਾਪਾ ਦਾਰੂ ਦੂਰੂ ਪਹਿਲਾਂ ਪੀਂਦੇ ਰਹੇ, ਹੁਣ ਤੇ ਮਾਲਕ ਦੀ ਕਿਰਪਾ ਨਾਲ ਛੱਡਤੀ, ਮਹਾਰਾਜ ਨੇ ਮਿਹਰ ਕੀਤੀ ਆ। ਇਹੋ ਜਿਹੀ ਮੈਂ ਘਰ ਵੱਜੀ ਹੋਵੇ, ਸਿਆਣੇ ਆਖਦੇ ਬੋਤਲ ਜਿੰਨਾ ਨਸ਼ਾ ਰਹਿੰਦਾ ਹੈ।
ਬਹੁਤ ਵਾਕਈ ਗੱਲ ਸਹੀ ਹੈ, ਸਹੀ ਗੱਲ ਆ।
ਇਹ ਦੋਵੇਂ ਮਈਆਂ ਕਿਸ ਤਰ੍ਹਾਂ ਦੀਆਂ ਅਸਲ ਵਾ
ਮੈਂ ਨਾ ਸਿਰਾ ਹੀ ਹੈ ਬਾਈ ਜੀ।
ਸੰਦੀਪ। ਅੱਜ ਕਿਸੇ ਨੇ ਖੜਨੀ ਮੈਂ ਤੇ ਆ 2 2.25 ਦੀ, ਅੱਜ ਖੜਨੀ ਤੇ 1.35 ਦੀ ਸੰਦੀਪ।
ਹਾਂਜੀ, 1.35 ਦੀ।
ਹਾਂ ਜਾਇਜ਼ ਵਾ, ਜਾ ਕੇ ਭਾਵੇਂ ਵਪਾਰੀ ਵੀ ਖਰਚ ਵੇਚ।
ਜੈ ਜੀ। ਆਹਾ,
ਜੱਗੀ ਇਹ ਤੋਰ ਪ੍ਰਿੰਸ, ਇਹ ਵੀ ਤੋਰ ਕੱਲੀ
ਫੇਰ
ਫੇਰ ਤੋਰ
ਕੱਲੀ ਤੋਰ।
ਤੋਰੋ ਇੱਕ ਵਾਰੀ।
ਫੇਰ ਕਹੀਂ ਤੋਰ।
ਲਓ ਜੀ, ਪਿਓਰ ਨੀਲੀ ਡਾਇਮੰਡ ਦੀ ਝੋਟੀ ਆ ਤੇ ਹੁਣ ਤੁਸੀਂ ਨਾਲੇ ਸਾਰੀਆਂ ਨਿਸ਼ਾਨੀਆਂ।
ਦੂਜਾ ਸੂਆ ਛਿੱਗੀ ਆ, ਮਾਨਕੀ ਅੱਖ, ਅੱਖ ਵੇਖੋ ਮਾਨਕੀ
ਅੱਖ ਵੇਖੋ, ਟੇਢਾ ਜੀਰ ਵੇਖੋ, ਡੀਂਗੇ ਜੀਰ ਵਾਲੀ ਆ ਝੋਟੀ, ਮਾੜੀ ਨਹੀਂ
ਆਖ
ਜਿਆਦੀ ਅਸਲ ਅਸਲ ਵਾ ਅਸਲ।
ਗੇ। ਆ ਵੇਖੋ ਅਸਲ ਚੀਜ਼ਾਂ।
ਇਹਦੇ ਹਲੇ ਸੰਦੀਪ ਇਹਦਾ 10 ਤਰੀਕ ਨੂੰ 10 ਮਹੀਨੇ ਹੁੰਦੇ ਆ।
ਅੱਛਾ ਜੀ, 10 ਤਰੀਕ ਨੂੰ 10 ਮਹੀਨੇ ਹੋਣੇ ਆ।
ਹਾਂ
ਖੜ ਜਾ ਹੁਣ ਜੱਗੀ, ਵਿਖਾ ਮਾੜਾ ਜਿਹਾ ਇੱਥੇ ਇੱਧਰ ਨੂੰ ਆ।
ਵੇਖੋ,
ਆ ਵੇਖੋ ਹੁਣ ਇਹੋ ਜਿਹੀ ਚੀਜ਼ਾਂ ਬੰਦਾ ਪੋਜ ਕਿ ਨਹੀਂ?
ਆ ਵੇਖੋ।
ਸੰਦੀਪ 10 ਤਰੀਕ ਨੂੰ 10 ਮਹੀਨੇ ਹੋਣੇ।
ਨਹੀਂ ਬੰਨਾ ਸਲਾ ਬਾਈ ਜੀ ਝੋਟੀ ਦੇ ਨਿੰਦਣ ਵਾਲੀ ਝੋਟੀ ਨਹੀਂ ਗੀ।
ਉਦਾਂ ਉਧਰ ਕੇ ਸੂਬੇ ਵੱਖਰੀ ਗੱਲ ਵਾ, ਕਿਤੇ ਬਾਜ ਦਾ ਬੱਚਾ ਵਾ ਕੇ। ਚਲੋ ਸਾਰੇ ਵੀਰ ਮੇਰੇ ਬਹੁਤ ਬਹੁਤ ਚੰਗੀਆਂ ਮਈਆਂ ਲੈਂਦੇ ਆ, ਪਰ ਸੰਦੀਪ ਆਪਣੀ ਜ਼ਬਾਨੋਂ ਤੂੰ ਕਹਿ ਵੀ ਹੈਗੀਆਂ ਚੰਗੀਆਂ ਕਿ ਨਹੀਂ ਹੈਗੀਆਂ।
ਬਿਲਕੁਲ ਹੈਗੇ ਹੈ, ਹੈਗੇ ਹੈ।
ਗਲਤ ਨਹੀਂ ਗੱਲ ਕਰਨੀ, ਕੋਈ ਝੂਠ ਨਹੀਂ ਮਾਰਨਾ, ਨਾ ਕੋਈ ਸਾਡਾ ਦਬਾਅ ਹੀ ਆ ਤੈਨੂੰ ਹੈ ਕਿ ਸਾਡਾ ਦਬਾਅ ਨਹੀਂ, ਸਚਾਈ ਵਾਲੀ ਗੱਲ ਹੈਗੀਆਂ ਝੋਟੀਆਂ ਕਿ ਨਹੀਂ।
ਨਾ ਨਹੀਂ ਬਾਈ ਜੀ, ਮੈਂ ਦਬਾ ਕੇ ਮੈਂ ਸਿਰਾ ਹੀ ਬਾਈ ਜੀ।
ਸੰਦੀਪ ਇਹ ਵੀ 1.35 ਕਰ ਲੈਨੇ ਆ, 1.25 ਦੀ ਦੇ ਦਾਂਗੇ।
ਚਲੋ ਠੀਕ ਹੈ, ਜਾਨ ਦਬਾ ਠੀਕ ਹੈ।
ਲੈ ਜੀ ਹੁਣ ਕੋਈ ਆ ਆ ਸੂਆ ਦੂਜਾ ਆ ਖੋਲ ਪੁੱਤ, ਖੋਲ ਖੋਲ ਖੋਲ।
ਲਓ ਜੀ, ਹੁਣ ਵੇਖ ਲਓ ਘਰਾਂ ਦੀ ਮਾਰਕੀਟ ਹਿਸਾਬ ਨਾਲ ਬਿਲਕੁਲ ਜਾਇਜ਼ ਕੀਮਤ ਆ ਤੇ ਪਿਓਰ ਨੀਲੀ ਆ। ਇੱਧਰ ਵੀ ਆ ਜਾਓ, ਆ ਹਾਥੀ ਬੱਚਾ ਇੱਧਰ ਵੀ ਪਿਆ ਜੇ।
ਇਹ ਵੀ ਦੂਜਾ ਸੂਆ ਜੇ, ਬਹੁਤੀ ਅਸਲ ਵਾਈ ਇਹ ਅਸਲ ਵਾ ਜੈਡ ਬਲੈਕ, ਮਤਲਬ ਕਿ ਪੂਛ ਚ ਵੀ ਵਾਲ ਚਿੱਟਾ,
ਅਸਲ ਚੀਜ਼, ਅਸਲ ਚੀਜ਼ ਆ, ਜੈਡ ਬਲੈਕ ਆ, ਪੂਛ ਤੇ ਵਾਲ ਵੀ ਹੈ ਨਹੀਂ। ਆ ਵੇਖੋ।
ਪੂਛ ਵੀ ਐ ਕਾਲੀ, ਮੈਂ ਜੈਡ ਬਲੈਕ ਪੂਰੀ। ਇਹ ਗੱਬਣਾ ਮਈਆਂ ਦਾ ਮੁੱਲ ਵਾ ਸੰਦੀਪ, ਸੂਈਆਂ ਦਾ ਫਿਰ ਮਤਲਬ ਕਿ ਗੱਲ ਇਦਾਂ ਮੰਮੀ ਹੋਰ ਹੋਊਗਾ।
ਹਾਂ ਬਿਲਕੁਲ ਭਾਜੀ, 2022 ਦਾ ਨਾ ਬੜਾ ਫਰਕ ਪੈ ਗਿਆ, 23 ਵਿੱਚ ਵੀ ਬੜਾ ਫਰਕ, 24 ਚ ਉਹ ਤੋਂ ਫਰਕ ਪੈ ਜਾਣਾ।
ਹਾਂ ਤੇ ਤੇ ਆ ਬੜਾ ਫਰਕ ਸੰਦੀਪ। ਇਹੋ ਜਿਹੀ ਅੱਗੇ ਵੀ ਮੇਰੇ ਹਿਸਾਬ ਨਾਲ 2 2.25 ਨੂੰ ਵਿਕਣੀਆਂ ਮਈਆਂ, ਵਿਕਣੀਆਂ ਵਾ।
ਮੈਂ ਤਾਂ ਵੇਚਦੇ ਨਹੀਂ ਲੱਗਦਾ ਜੀ ਇੱਥੇ, ਵੇਚਦੇ ਨਹੀਂ ਆ।
ਹੁਣ ਅਸੀਂ ਜਿਹੜੀਆਂ 1.35 ਦਾ ਮੁੱਲ ਕਰਨੇ, ਉਹ 2.25 ਨੂੰ ਵਿਕਣੀਆਂ।
ਹਾਂ ਬਿਲਕੁਲ ਜੀ, ਕਿੱਡੀ ਮੈਂ ਜੈਡ ਬਲੈਕ ਹੈ ਜੀ।
ਆਹ ਕਿੱਡੀ ਮੈਂ ਸੰਦੀਪ, ਇਹ ਹਫਤਾ 10 ਦਿਨ ਖੜਦੀ ਆ। ਅੱਜ ਕਿਸੇ ਨੇ ਖੜਨੀ ਆ, ਫੜ ਲੈ ਇੱਕ ਵੀਹ ਦੀ, ਫੜ ਲੈ ਇੱਕ ਵੀਹ ਦੀ, ਲੈ ਜੇ ਕੋਈ ਤੇ ਲੈ ਜਾਓ।
ਇੱਕ ਵੀਹ ਦੀ ਲੋ, ਇੱਕ ਵੀਹ ਦੀ ਟਾਈਮ ਸਿਰ ਫੜ ਲੈ ਕਰਾ ਦੀ ਵੱਡੀ ਮੈਂ ਨਾ ਬਾਈ ਜੀ ਅਸਲ ਚੀਜ਼ਾਂ।
ਕਿੱਡੀ ਵੇਖ ਲਓ ਤੇ ਕਿੱਡੀ ਮੈਂ ਵਾ, ਇੱਕ ਵੀਹ ਦੀ ਫੜ ਲਈ ਹੈ। ਵੇਖੋ ਅਸਲ ਵਾ, ਅਸਲ ਅਸਲ ਚੀਜ਼ ਵਾ।
ਇੱਕ ਹੋਰ ਨਮੂਨਾ ਕੱਢੀਏ, ਕੱਢ ਬਾਹਰ, ਇੱਕ ਹੋਰ ਨਮੂਨਾ ਕੱਢ ਦਿੰਦੇ, ਕੱਢ ਪੁੱਤ, ਉਤਰਾ ਪਾਉਣੀ ਨਹੀਂ, ਕੱਢ ਦਿੰਦੇ ਆ ਬਾਹਰ।
ਆਦਾ ਬਾਈ ਜੀ ਬਾਲੇ ਖੁਸ਼ ਹੈ। ਅੱਛਾ
ਹਾਂ ਸੰਦੀਪ, ਇਹ 16 ਕਿਲੋ ਦੁੱਧ ਕੱਢਦੀ ਆ।
ਅੱਛਾ, ਨਾਲੇ ਵੇਖੋ ਹੁਣ ਤੁਸੀਂ ਅੱਖਾਂ ਬਿੱਲੀਆਂ, ਮੱਥੇ ਬਿੱਲ।
ਗਾੜੀ ਕਿਸੇ ਦੀ ਕਿਸਮਤ
ਹੁਣ ਤੁਸੀਂ ਆਪ ਲਾ ਲਓ ਨੀਲੀ ਹੈ ਕਿ ਕਿਹੜੀ ਹੈ ਇਹ, ਤੇ ਲੇਵੇ ਵੇਖੋ ਕਰ ਲੇਵੇ, ਬੱਲੇ ਬੱਲੇ ਆ ਖੇਡਦੀ ਨਹੀਂ ਉਧਰਲੇ ਪਾਰ ਪਾਰ ਲੱਗੇ ਨਹੀਂ
ਗਾੜੀ ਇਹੋ ਜੀ ਮੈਂ ਨੇ ਨਾਮ ਜਿੱਤਿਆ, ਇਹੋ ਜੀ ਮੈਂ ਨੇ ਨਾਮ ਜਿੱਤਿਆ ਵਾ। ਉਤਰਾ ਇਹੋ ਜੀ ਮੈਂ ਨੇ ਸੰਦੀਪ ਕੋਈ ਮੇਲਾ ਜਿੱਤਿਆ ਨਹੀਂ ਜਿੱਤਿਆ, ਇਹੋ ਹੀ ਸਿੰਘ ਸੇਮ ਤੋਂ ਸੇਮ, ਪਰ ਮਾਲਕ ਦੀ ਕਿਰਪਾ ਨਾਲ 16 ਕਿਲੋ ਦੁੱਧ ਮੈਂ ਕੱਢਦੀ ਰਹੀ ਆ।
ਬਾਈ ਜੀ, ਇੱਕ ਸੇਮ ਆ, ਸੇਮ ਬੜੀ
ਸੂਆ ਤੀਜਾ, ਗਾੜੀ ਕਿਸੇ ਦੇ ਕਰਮਾਂ ਨੂੰ 10 ਕੱਢੇ, 5 ਕੱਢੇ, ਸਾਨੂੰ ਨੀ ਆਪਣੀ ਸਮਝ ਨਾਲ ਟਿੱਪ ਕੇ ਤੇ ਲੈ।
ਕਿੱਥੇ ਰੱਖੀਆਂ ਨੇ ਪਰ ਬਾਈ ਜੀ ਇੱਕ ਗੱਲ ਆ, ਜਿਵੇਂ ਨਾ ਉਹ ਹੁਣ ਬਸ ਚੁੱਪ ਹੀ ਚੰਗੀ, ਬਸ ਹੁਣ ਨਸ਼ੇ ਨਸ਼ੇ ਠੀਕ ਹੈ ਕਿ ਨਹੀਂ?
ਇਹ ਵੇਲਾ ਵੀ ਇਹ ਵੱਡੀਆਂ ਮਈਆਂ ਦੇ ਵਿੱਚ ਫਸੀ ਨਹੀਂ, ਮਈਆਂ ਦੇ ਉਹ ਵੱਡੀ ਇੱਕ ਹੋਰ ਹੈਗੀ ਬੜੀ ਜ਼ਬਰਦਸਤ, ਪਰਾਂ ਲਈ ਮਤਲਬ ਕਿ ਕਰ ਦਈਏ ਲੱਖ ਤੇ 75 ਦੀ ਦੇ ਦਈਏ,
ਉਹਦੇ ਭੈਣ ਮੈਂ ਕਹਿੰਦਾ ਵੱਡੀਆਂ ਮਈਆਂ ਵੇਖ ਕੇ ਬਸ ਹੁਣ ਜੱਗੀ ਚਾਹ ਜੀ ਬਣਾਈ ਆ। ਲੋ ਉਧਰ ਲਾ ਲਾ ਸੀ।
ਇਹ 75 ਦੀ ਦੇ ਦਈਏ।
ਆ ਵੇ ਰੇਟ ਵੇਖੋ ਬਾਈ ਅੱਜ ਗਾਈ।
ਗਾਈ ਆ ਸੰਦੀਪ ਬਹੁਤ ਜ਼ਿਆਦਾ ਚੰਗੀ, ਦੂਜਾ ਸੂਆ ਵਾ, ਦੂਜਾ ਸੂਆ ਬਹੁਤ ਜ਼ਿਆਦਾ ਚੰਗੀ ਆ।
ਹਾਂਜੀ, ਆ ਵੀ ਵੇਖੋ ਕਰਾਂ ਦੇ।
ਦੁੱਧ ਇਹਨੇ ਪਹਿਲੇ ਸੂਏ 20 ਲੀਟਰ ਕੱਢਿਆ ਜੀ, ਐਰਕਾਂ 22 ਕੱਢਦੇ, 23 ਕੱਢਦੇ, ਭਾਵੇਂ ਥੱਲਿਓਂ ਦੀ ਉੱਤੋਂ ਦੀ ਜਿੱਧਰ ਮਰਜ਼ੀ ਆ ਵੇਖੋ।
ਹਾਂ,
ਪਰ ਤੋਰ ਤੋਰ ਤੋਏ ਫੜ ਮੁੰਡੇ, ਥੋੜੀ ਜਿਹੀ ਕਮਜ਼ੋਰ ਰਹੀ, ਉਹਨਾਂ ਦਾ ਪਤਾ ਕਿ ਡੈਡੀ ਪੂਰਾ ਆ ਗਿਆ ਸੀ, ਡੈਥ ਹੋ ਗਈ ਉਹਦੀ, ਅਟੈਕ ਹੋਇਆ ਸੀ ਤੇ ਥੋੜੀ ਮੈਂ ਨਾ ਗਾਂ ਸਾਂਭ ਨਹੀਂ ਹੋਈ ਉਹਨਾਂ ਬੰਦਿਆਂ ਕੋਲ।
ਤੋਰੋ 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 ਕਰਾਂ ਦੀ। ਅੱਛਾ ਠੀਕ ਆ,
ਬਹੁਤ ਜ਼ਿਆਦਾ ਚੰਗੀ ਆ।
ਨਹੀਂ ਠੀਕ ਆ, ਠੀਕ ਆ, ਲੈ ਜੱਗੀ।
ਮੈਂ ਆਖਾਂ ਇਹਦਾ ਭਾਜੀ 10 ਦਿਨ ਰਹਿੰਦੇ ਸੂਣ ਚ।
ਬਸ ਠੀਕ ਆ,
ਪਾਣੀ ਲੈ। ਪਾਣੀ ਲਾ।
ਅੱਜ ਦੀ ਵੀਡੀਓ ਸੰਦੀਪ ਰੇਟ ਛੋਟਾ ਜਿਹਾ ਹੀ 75,000,
ਬਸ ਲਓ ਚੱਕੋ 75,000 ਰੁਪਈਆ, 70 ਦੀ ਆ ਜਾ।
70 ਦੀ ਦੇ ਦਾਂਗੇ, 70 ਦੀ ਦੇ ਦਾਂਗੇ ਅੱਜ ਦਾ ਰੇਟ।
ਖਤਮ, ਬਸ ਖਤਮ।
ਹਾਂ ਦੇਖਿਓ ਮੈਂ, ਹਾਂ ਬਸ
ਇੱਕ ਵਾਰੀ ਥੱਲੇ ਵੇਖ,
ਹਜ਼ਾਰ ਹੋਰ,
ਚਲੋ ਤੁਹਾਡੇ ਕਰਕੇ ਛੱਡ ਦਾਂਗੇ।
ਥੱਲੇ ਵਿਖਾ ਦੇ।
ਹਜ਼ਾਰ ਹੋਰ, ਜਾਣ ਦੋ ਬਸ।
ਸੰਦੀਪ ਇੱਕ ਹੋਰ ਗੱਲ ਕਰਨੀ ਆ, ਜਿਹੜਾ ਸਾਡੇ ਕੋਲ ਨਹੀਂ ਖੜੂਗਾ ਜਾਂ ਤੇ ਸਾਰੇ ਜਿਹੜਾ ਮਤਲਬ ਕਿ ਸੌਦਾ ਜਿੰਨੇ ਦਾ ਹਜ਼ਾਰ ਹਜ਼ਾਰ ਛੋੜ ਕਰਾਂਗੇ 23 ਕਰਕੇ ਵੀ 23 ਖਤਮ ਤੇ 24 ਹੋਣਾ।
ਹਾਂਜੀ, ਲੋ
ਜਿਹੜੀਆਂ ਮਈਆਂ ਸਾਡੇ ਕੋਲ ਲਊਗਾ ਨਾ ਹਜ਼ਾਰ ਹਜ਼ਾਰ ਰੁਪਈਆ ਛੋੜ ਕਰੂੰਗਾ ਮਈਆਂ ਦਾ।
ਵੇ ਲੋ, ਹਜ਼ਾਰ ਹਜ਼ਾਰ ਰੁਪਏ ਛੋੜ ਜਿਹੜਾ ਲੈ ਗਿਆ।
ਹਾਂ ਇਹ ਨਾ ਕੋਈ ਆਖੇ ਵੀ ਜ਼ਿਆਦਾ ਮੁਨਾਫਾ ਵਾ, ਸੰਦੀਪ ਮੁਨਾਫਾ ਵੀ ਛੋਟਾ ਜੀ।
ਨਹੀਂ ਪਤਾ ਲੱਗ ਗਿਆ ਬਾਈ, ਜਿਹੜੇ ਜਿਹੜੇ ਮਈਆਂ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ, ਅਸੀਂ ਇੱਥੇ ਹੀ ਰਹਿੰਦੇ ਆ।
ਹਾਂ ਐਡੀਆਂ ਮਈਆਂ ਮੁੱਲ ਵੇਖ ਲਓ ਕੀ ਕੀਤਾ। ਹਾਂ ਇੱਕ ਇੱਕ ਹਜ਼ਾਰ ਰੁਪਏ ਜਿਹੜਾ ਬੰਦਾ ਮੈਂ ਜਿੰਨੇ ਦੀ ਵੀ ਕੋਈ ਖੜੂਗਾ ਚਲੋ ਸੌਦਾ ਕਰਕੇ, ਜਦੋਂ ਸਾਡੇ ਹੱਥ ਤੇ ਪੈਸੇ ਰੱਖ ਦੂ ਉਹਨੂੰ 1000 ਰੁਪਈਆ ਸੰਦੀਪ ਕੱਢ ਕੇ ਦੇਵਾਂਗੇ।
ਬਸ ਠੀਕ ਆ, ਚਲੋ
ਹਾਂ ਉਹ ਕਹੇ ਕਵਾਂਗੇ ਵੀ ਇੱਕ ਤੇ 23 ਕਰਕੇ ਇੱਕ ਤੇ ਇੱਕ ਸੰਦੀਪ ਦੇ ਮੂੰਹ ਨੂੰ ਸਾਡੇ ਵੀਰ ਦੇ ਮੂੰਹ ਨੂੰ 1000 ਰੁਪਈਆ।
ਚਲੋ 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 ਚਲੋ, ਕੋਈ ਨੀ, ਕੋਈ ਨੀ ਬਾਈ ਜੀ, ਕੋਈ ਨੀ, ਨਾ ਨਾ ਨਾ, ਕੋਈ ਨੀ,
ਹਾਂ ਸਿੱਧੀ ਗੱਲ, ਇਹਦੇ ਕਰਕੇ ਗੱਲ ਇਹਦਾ ਮਾਣ ਤਾਣ 1000 ਰੁਪਈਆ। ਜਿਹੜਾ ਕੋਈ ਆਣ ਕੇ ਆਖੂਗਾ ਵੀ ਅਸੀਂ ਸੰਦੀਪ ਦੀ ਵੀਡੀਓ ਵੇਖ ਕੇ ਆਏ, ਉਹਦੇ ਹੱਥ 1000 ਰੁਪਈਆ ਛੋੜ।
ਨਾ ਨਾ ਨਾ, ਕੋਈ ਨੀ, ਕੋਈ ਨੀ।
ਹਾਂ ਠੀਕ ਹੈ ਜੀ, ਇਹੋ ਹੀ ਆਪਣੇ ਕੋਲ ਮਾਲ ਸੰਦੀਪ ਸਿੰਘ।
ਚਲੋ ਵੇਖ ਲਓ ਰੇਟ ਬਸ ਹੁਣ ਤੁਸੀਂ ਨਾ ਕਢਾਏ ਜੇ, ਛੋਟਾਂ ਹੀ ਹੋਣੀਆਂ ਹੁਣ।
ਹਾਂ ਮਹਾਰਾਜ ਤੰਦਰੁਸਤੀ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਨੂੰ ਮਤਲਬ ਕਿ ਗੱਲ ਦਾ ਚਵੀ ਜਿਹੜਾ ਖੁਸ਼ੀਆਂ ਭਰਾਈ ਆਵੇ ਹੈ, ਤੇ ਵਪਾਰੀ ਭਰਾ ਮਤਲਬ ਕਿ ਗੱਲ ਇਦਾਂ ਵਾ ਵੀ ਮਾਲ ਵੱਧ ਤੋਂ ਵੱਧ ਚੰਗਾ ਲਿਆ ਕੇ ਵੇਚਣ, ਮਤਲਬ ਕਿ ਸੰਦੀਪ ਨੂੰ ਵੀ ਸੋਭਾ ਆਵੇ, ਕੋਈ ਸੰਦੀਪ ਨੂੰ ਨਾ ਉਲਾਂਭਾ ਦੇਵੇ ਤੇ ਵਪਾਰੀਆਂ ਨੂੰ ਨਾ ਉਲਾਂਭਾ ਦੇਵੇ।
ਬਸ ਜੀ ਬਸ, ਬਸ ਬਸ ਜੀ ਬਸ ਬਸ।
ਅਸਲ ਦੇ ਵਿੱਚ ਹੁਣ ਤੁਸੀਂ ਆਏ ਜਾਂ ਇੰਨਾ ਮਾਲ ਬੱਝਾ ਵਾ ਸਾਡਾ, ਮਤਲਬ ਕਿ 10 ਮਿੰਟ ਤੁਸੀਂ ਇਹੋ ਵੇਖ ਲਿਆ, ਕਿਸੇ ਦੀ ਧਾਰ ਮਾਰਤੀ ਆ ਦੁੱਧ ਤੇ ਸਾਡੀ ਮਤਲਬ ਕਿ ਸਮਝਣਾ ਹੈ।
ਹਾਂ ਸਹੀ ਸਹੀ ਗੱਲ ਹੈ ਜੀ।
ਚੁੱਕ ਕੇ ਕਈ ਫੋਨ ਕਰ ਦਿੰਦੇ, ਇੱਥੇ ਕਬੀਰ ਆਇਆ, ਆਂਦਾ ਸੰਦੀਪ ਦਾ ਕਸੂਰ। ਮੈਂ ਕਿਹਾ ਗੱਲ ਸੁਣ ਲੈ, ਇੱਥੇ ਬਹਿ ਕੇ ਗੱਲ ਕਰ, ਸੰਦੀਪ ਦਾ ਕਸੂਰ ਕਾਹਦਾ? ਕਸੂਰ ਹੋਊਗਾ ਜਿਹੜੇ ਬੰਦੇ ਨੇ ਤੈਨੂੰ ਮੱਝ ਦਿੱਤੀ ਆ ਨਾ, ਮੇਰੇ ਨਾਲ ਠੱਗੀ ਹੋ ਗਈ ਆ।
ਹਾਂ ਹਾਂ,
ਮੈਂ ਕਿਹਾ ਇੱਕ ਨੇ ਕੀਤੀ ਤੇ ਤੈਨੂੰ ਸਾਰੇ ਮਲਕੇ ਮਾੜੇ ਜਾਪਦੇ ਆ।
ਹਾਂਜੀ ਹਾਂਜੀ,
ਤੇ ਸੰਦੀਪ ਮੈਂ ਤੇ ਇਹ ਗੱਲ ਸਾਰੇ ਭਰਾਵਾਂ ਨੂੰ ਕਹਿੰਦਾ ਵਾਂ ਵੀ ਆਪਣਾ ਮਤਲਬ ਕਿ ਗੱਲ ਦਾ ਮੈਂ ਸਾਫ ਸੁਥਰਾ ਕੰਮ ਕਰੋ।
ਹੂੰ,
ਮੈਂ ਤੇ ਇਹ ਵੀ ਗੱਲ ਕਹੀ ਆ ਵੀ ਮੇਰਾ ਕੋਈ ਉਲਾਂਭਾ ਆਉਂਦਾ ਵਾ ਤੇ ਸੰਦੀਪ ਨੂੰ ਨਾ ਫੋਨ ਕਰੇ, ਮੈਨੂੰ ਕਰੇ, ਜਾਂ ਚਲੋ ਭਾਜੀ ਹੁਣੀ ਸਰਮਣ ਸੋਹਣੀ ਆ, ਆਪਣੇ ਸਤਿਕਾਰਯੋਗ ਆ, ਸਿਆਣੇ ਆ, ਆਪਾਂ ਉਹਨੂੰ ਕੋਈ ਦੱਸੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਨਹੀਂ ਕਿਸੇ ਦੀ ਮੰਨਦੇ। ਹੁਣ ਇੱਕ ਦਿਨ ਬੰਦਿਆਂ ਮੇਰੇ ਕੋਲ ਝੋਟੀ ਖੜੀ, ਮੈਂ ਕਿਹਾ ਭਾਜੀ 4 ਲੀਟਰ ਦੁੱਧ ਜੇ, ਮੈਨੂੰ ਨਹੀਂ ਜੇ ਪਤਾ ਵੀ ਇਹ ਵਧਣੀ ਕਿ ਘਟਣੀ। ਉਹਨਾਂ 6-7 ਦਿਨਾਂ ਬਾਅਦ ਫੋਨ ਕੀਤਾ, ਆਂਦੇ ਭਾਜੀ ਇਹ ਨਹੀਂ ਵਧੀ ਵਧੀ, ਅਸੀਂ ਨਹੀਂ ਰੱਖਣੀ। ਮੈਂ ਕਿਹਾ ਭਾਜੀ ਘਲਾ ਦਿਓ, 70,000 ਰੁਪਈਆ ਲੈ ਲਿਓ ਹੈਂ।
ਹਾਂ, ਸਹੀ ਗੱਲ ਹੈ ਜੀ, ਬਿਲਕੁਲ।
ਤੇ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਾ ਉਹਨਾਂ ਬੰਦੇ ਨੇ 82 ਦੀ ਕਿਸੇ ਨੂੰ ਦਿੱਤੀ। ਉਹ ਬੰਦੇ ਨੇ ਮੈਨੂੰ ਫੋਨ ਕਰਤਾ। ਉਹ ਮੈਂ ਕਿਹਾ ਭਲੇ ਉਹ ਲੋਕੋ, ਸਾਨੂੰ ਤੁਸੀਂ ਵਪਾਰੀਆਂ ਨੂੰ ਮਾੜੇ ਕਹਿੰਦੇ, 12,000 ਦਾ ਤੁਸੀਂ ਮੁਨਾਫਾ ਕੱਢ ਲਿਆ। ਮੈਂ ਕਿਹਾ ਮੈਂ ਜੋ ਹੈਂ ਉਹ ਬੰਦਾ ਮੈਨੂੰ ਤੀਜੇ ਨੇ ਫੋਨ ਕੀਤਾ ਵੀ ਭਾਜੀ ਮੈਨੂੰ ਇਹ 82,000 ਦੀ ਦੇ ਦਿੱਤੀ ਨਾ ਘਰ ਵਾਲਿਆਂ ਬੰਦਿਆਂ ਨੇ, ਵੇਖੋ, ਤੇ ਦਿੱਤੀ ਵਪਾਰੀ ਨੂੰ।
ਹਾਂ, ਲੈ ਵੇਖ ਲਓ, ਘਰ ਵਾਲੇ ਵਪਾਰੀ ਬਾਈ ਜੀ, ਉਹ ਗਾਂ ਵੀ ਵਪਾਰੀ ਹੈ।
ਤੇ ਚਲੋ ਸੰਦੀਪ ਸਿੰਘ ਆਪਾਂ ਘਰਾਂ ਚੋਂ ਮਾਲ ਲਿਆਉਂਦੇ ਆ, ਜਿੱਦਣ ਕਿਸੇ ਨੇ ਮੱਝ ਵੇਚਣੀ ਸ਼ੁਰੂ ਕਰ ਦੇਣੀ, ਜੇ ਸੰਗਲ ਚੰਗਾ ਹੋਵੇ ਤਾਂ ਉਹ ਵੀ ਲਾਹ ਲੈਂਦੇ ਜੀ, ਮਾੜਾ ਪਾ ਦਿੰਦੇ ਆ।
ਹਾਂ ਬਸ, ਹਾਂ ਬਸ,
ਤੇ ਜੇ ਕਿਸੇ ਦੀ ਮੈਂਹ ਬੱਚਾ ਨਹੀਂ ਲੈਂਦੀ ਤੇ ਉਹ ਗੱਭਣ ਵਪਾਰੀ ਨੂੰ ਦਿੰਦੇ ਆ ਵੀ ਆਪੇ ਇਹਨੇ ਵੇਚ ਲੈਣੀ ਆ।
ਹੂੰ,
ਤੇ ਜਦੋਂ ਉਹਨਾਂ ਲੈਣੀ ਆ, ਸੂਈ ਲੈਣੀ ਆ, ਚਾਰ ਜਣੇ ਆਉਣਾ ਵਾ, ਕਿਸੇ ਨੇ ਹਨਾ ਇਹਦਾ ਥਣ ਨਿੱਕਾ ਵਾ, ਇਹਦਾ ਵੱਡਾ ਵਾ, ਮਤਲਬ ਕਿ ਜਿਹਨੂੰ ਕਿਸੇ ਨੂੰ ਕੋਈ ਸਮਝ ਵੀ ਨਹੀਂ ਨਾ, ਜਿਹਨੇ ਮਤਲਬ ਕਿ ਕੱਟਾ ਵੀ ਨਹੀਂ ਰੱਖਿਆ, ਉਹ ਵੀ ਆਣ ਕੇ ਸਿਆਣੀਆਂ ਗੱਲਾਂ ਦੱਸਦਾ ਹੈ।
ਕਰਦਾ ਬਾਈ ਜੀ, ਕਰਦਾ ਕਰਦਾ।
ਤੇ ਜਿਹੜਾ ਸੰਦੀਪ ਇਹ ਅਸੀਂ ਮਾਲ ਲਿਆਂਦਾ ਨਾ, ਇਹ ਸਾਡੀ ਮਤਲਬ ਕਿ ਕਿਸਮਤ ਨਾ ਮਾੜੀ ਹੋਵੇ, ਸਾਡਾ ਮਾਲ ਜਿੱਦਾਂ ਦਰਿਆ ਦੇ ਵਿੱਚੋਂ ਤਰ ਕੇ ਕੋਈ ਆਂਦਾ ਨਾ ਬੰਦਾ ਵੀ ਬਾਹਰ ਆ ਜਾਊਗਾ, ਅਸੀਂ ਉਹ ਲਿਆਉਣਾ, ਜਿਹੜਾ ਡੁੱਬ ਗਿਆ ਉਹ ਲਿਆਉਣਾ।
ਹੂੰ ਹੂੰ, ਬਿਲਕੁਲ ਬਿਲਕੁਲ
ਜਿਹੜੀ ਮੈਂਹ ਪਾਸ ਹੋਈ ਫੁੱਲ ਸਾਡੀ, ਅਸੀਂ ਉਹ ਲਿਆਉਣੀ, ਅਸੀਂ ਮਾੜੀ ਮੈਂਹ ਨਹੀਂ ਲਿਆਉਣੀ।
ਬਿਲਕੁਲ ਜੀ। ਨਾ ਨਾ,
ਅਸੀਂ ਰੁਪਈਏ ਮਤਲਬ ਕਿ ਖਰਚ ਕੇ ਆਉਂਦੇ ਆ, ਨਗਦ ਰੁਪਈਏ ਦਿੰਦੇ ਆ। ਚਲੋ ਕਿਸਮਤ ਵਾ ਅਗਾੜੀ ਕੋਈ ਮਾੜਾ ਚੰਗਾ ਹੋ ਜਾਣਾ, ਜਿਹੜਾ ਜਿਸ ਤਰ੍ਹਾਂ ਮਹੀਂ ਨੇ ਮਿਸਟੇਕ ਹੋ ਜੇ ਥਣ ਮਤਲਬ ਕਿ ਗਾਂ ਨਿਕਾ ਰਾਤੋਂ ਦਿਨ ਨਹੀਂ ਚੜਦਾ, ਉਹ ਥਣ ਖਰਾਬ ਹੋ ਜਾਂਦਾ।
ਉਹ ਵੱਖਰੀ ਗੱਲ ਹੈ ਜੀ, ਬਿਲਕੁਲ ਜੀ, ਹਾਂ ਬਿਲਕੁਲ ਜੀ,
ਇੱਥੇ ਮਾੜੀਆਂ ਸਾਨੂੰ ਪੈਂਦੀਆਂ ਵਾ, ਜਿੱਦਾਂ ਭਾਜੀ ਨੇ ਆਖਿਆ ਵੀ ਤਿੰਨ ਚਾਰ ਅਸੀਂ ਝੱਲਦੇ ਆ ਆਪਣੇ ਸਰੀਰ ਤੇ।
ਹੂੰ, ਬਿਲਕੁਲ ਬਾਜੀ, ਬਿਲਕੁਲ।
ਔਰ ਰਾਤੀ ਮੈਂਹ ਆਂਦੀ, ਇਹਨੇ ਮੂੰਹ ਨਹੀਂ ਧਰ ਕੇ ਵੇਖਿਆ ਬੱਚੇ ਦੇ ਉੱਤੇ, ਗੱਭਣ ਆਂਦੀ ਆ।
ਹਾਂ, ਸਹੀ ਸਹੀ ਗੱਲ ਹੈ, ਬਿਲਕੁਲ ਜੀ।
ਅਸੀਂ ਕਿਸੇ ਨੂੰ ਇਹ ਥੋੜਾ ਵੀ ਪਿੱਛੇ ਜਾ ਕੇ ਆਖਣਾ ਭਾਜੀ ਹੁਣ ਤੁਹਾਡੇ ਕੋਲ ਲਈ ਆਏ, ਅਸੀਂ ਮਰ ਗਏ ਰੁੜ ਗਏ।
ਨਾ,
ਇਹਨਾਂ 'ਚ ਘਾਟਾ ਵੀ ਜੇ ਤੇ ਇਹਨਾਂ 'ਚ ਮੁਨਾਫਾ ਵੀ ਆ।
ਸਾਰਾ ਕੁਝ ਹੀ ਹੈ ਜੀ, ਬਸ
ਮੈਨੂੰ 20-22 ਸਾਲ ਹੋ ਗਏ ਆ, ਬੜਾ ਹੀ ਮਤਲਬ ਕਿ ਗੱਲ ਦਾ ਉਤਰਾਅ ਚੜ੍ਹਾਅ ਏ ਜ਼ਿੰਦਗੀ ਦੇ ਵਿੱਚ, ਤੇ ਮਾਲਕ ਦੀ ਕਿਰਪਾ ਨਾਲ ਸਫਲ ਵੀ ਆ।
ਬਿਲਕੁਲ ਜੀ।
ਆ ਮਾਲ ਮਤਲਬ ਕਿ ਕੱਲ ਸਾਡੇ ਕੋਲ 16 ਮਹੀਆਂ ਸੀ, ਹੁਣ ਅੱਜ ਵੀ 10-12 ਪੈ ਹੀ ਗਈਆਂ, ਅੱਜ ਵੀ 10-12।
ਹਾਂ ਆ, ਹੈਗੇ ਆ ਭਾਜੀ, ਹੈਗੇ ਜੀ, ਹੈਗੇ ਆ।
ਤੇ ਮਾਲਕ ਦੀ ਕਿਰਪਾ ਨਾਲ ਸਾਰੀ ਦਿਹਾੜੀ ਰਾਤ 10 ਵਜੇ ਤੱਕ ਸੰਦੀਪ ਸੌਂਦਾ ਨਹੀਂ, ਮਾਲ ਦੇ ਵਿੱਚ ਰਹੀਦਾ, ਬੇਟੇ ਆਪਣੇ ਨਾਲ ਵਾ।
ਚਲੋ ਆਈ ਹੈ ਜੀ। ਹਾਂ, ਆ ਬਾਕੀ ਬਾਈ ਜੀ ਵਧੀਆ, ਨਾਲੇ ਜੀ ਲੱਗਾ ਰਹਿੰਦਾ।
ਆ ਜਵਾਨ ਮੁੰਡਾ ਸਾਨੂੰ ਇਹ ਮਤਲਬ ਕਿ ਗੱਲ ਤਾਂ ਬਹੁਤ ਜ਼ਿਆਦਾ ਚੰਗਾ ਮਿਲਿਆ ਬੰਦਾ।
ਹਾਂਜੀ,
ਇਹ ਸਾਡੇ ਆ ਨਿਆਣੇ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਦਾ ਇਹ ਸਾਡੇ ਨਾਲ ਵਾ। ਤੇ ਚਲੋ ਸੰਦੀਪ ਸਿੰਘ ਆਪਾਂ ਸਤਿਕਾਰ ਕਰਦੇ।
ਹਾਂ, ਚਲੋ ਐਂ ਹੀ ਹੈ ਜੀ।
ਚਲੋ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਕਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ 88729262965। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।